ਇਹਨੇ 50,000 ਤੋਂ ਉੱਤੇ ਨੌਕਰੀ ਦਿੱਤੀ ਲੋਕਾਂ ਨੂੰ।
ਕਿ ਸਾਡੇ ਤਾਂ ਕੋਈ ਨਹੀਂ ਨੌਕਰੀਆਂ ਮਿਲੀਆਂ ਐਵੇਂ ਕਹਦੀ।
ਨੌਕਰੀਆਂ ਮਿਲਦੀਆਂ ਨੇ, ਉਹ ਕਿੰਨੀਆਂ ਮਿਲੀਆਂ? ਘੱਟੋ ਘੱਟ 10 10 ਸਾਲ ਦੀਆਂ ਪਰਚੇ ਸਿੱਟੇ ਹੋਏ ਹੋਣਗੇ ਲੋਕਾਂ ਨੂੰ।
ਜਿੰਨੇ india 'ਚ ਗਦਾਰ ਨੇ, ਕਿਸੇ ਨੂੰ ਵੀ ਨੀ ਪਸੰਦ ਰੱਖਦੇ। ਸਾਡੇ ਤਾਂ ਉਰੇ ਅੰਗਰੇਜ਼ਾਂ ਦੀ ਰਾਜ ਆਉਣਾ ਚਾਹੀਦਾ। ਹੰਸ ਰਾਜ ਘੇਰ ਲਿਆ ਜੱਟਾਂ ਨੂੰ, ਕਹਿੰਦਾ ਤੁਸੀਂ ਦੇਖਦੇ ਜਾਓ, ਸਾਡੀ ਇੱਕ ਤਰੀਕ ਆਉਣ ਦਿਓ, ਫਿਰ ਸੁੱਟੋ ਫਿਰ ਉਹ ਇਹ ਕੋਈ ਰਾਜ ਕਰਨਾ ਇਹਨਾਂ ਦਾ। Sukhbirbadal ਨੂੰ ਕੋਈ ਪੁੱਛਦਾ, ਮੋਬਾਈਲ ਕੱਢ ਕੇ ਦੇਖ ਲੈ, ਕੋਈ ਉਹਨੂੰ ਮੂਲੀਆਂ ਪੱਟਦਾ ਦਿਖਾ ਦਿੰਦਾ ਚੋਰੀਆਂ, ਕੋਈ ਚਾਬੀਆਂ ਫੜਦਾ ਦਿਖਾ, ਕੋਈ ਉਹ ਇਹ ਇੱਜ਼ਤਾਂ ਨੇ।
ਜਿਹਨੂੰ 32 ਚੇਅਰਮੈਨ ਮਿਲਦਾ ਹੈ, ਉਹ ਦਲ ਬਦਲ ਲੈਂਦਾ ਪਾਰਟੀ ਤੇ। ਦਲ ਨਾ ਬਦਲੀਏ, ਆਪਣੀਆਂ ਨਸਲਾਂ ਬਚਾਈਏ, ਨਸ਼ਾ ਪੱਤਾ ਦੂਰ ਕਰੀਏ, ਨਾਲੀਆਂ ਦੇ ਚੱਕਰਾਂ 'ਚ ਨਾ ਪਈਏ।
ਇਹ ਤਾਂ ਆਪ ਗਲਾਨੇ ਜਾ ਜਿਹਨੇ 13 ਸੀਟਾਂ ਜਿੱਤੇ ਤੇ ਕਿਰਪਾਨ ਦਾ ਮੁੱਦਾ ਨੇ ਕਾਹਦੇ ਵਾਸਤੇ ਠਾਈ ਮੈਂ 3 ਫੁੱਟ ਦੀ ਕਿਰਪਾਨ ਲੈ ਕੇ ਜਾਊਂਗਾ।
ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਮਾਹੌਲ ਭਖਿਆ ਹੋਇਆ ਹੈ। ਵੱਖ-ਵੱਖ ਲੋਕਾਂ ਦੀ ਰਾਏ ਲੈਣ ਵਾਸਤੇ ਪਹੁੰਚ ਰਹੇ ਹਾਂ। ਅੱਜ ਅਸੀਂ ਪਹੁੰਚੇ ਹਾਂ ਲੋਕ ਸਭਾ ਹਲਕਾ ਸੰਗਰੂਰ ਦੇ ਇੱਕ ਪਿੰਡ ਦੇ ਵਿੱਚ, ਜਿੱਥੇ ਕਿ ਸਾਨੂੰ ਪਿੰਡ ਤੋਂ ਜਾਂਦਿਆਂ ਹੋਇਆਂ ਇੱਕ ਸੂਬੇ ਉੱਤੇ ਬੈਠੇ ਬਜ਼ੁਰਗ ਨਜ਼ਰ ਆਏ। ਇੱਥੇ ਬੈਠ ਕੇ ਆਪਣਾ ਸਮਾਂ ਪਾਸ ਕਰ ਰਹੇ ਸੀ। ਗੱਲਬਾਤ ਕਰਾਂਗੇ ਕਿਹੜੀ ਪਾਰਟੀ ਜਾਂ ਕਿਹੜਾ ਉਮੀਦਵਾਰ ਪਸੰਦ ਹੈ। ਬਾਬਾ ਜੀ, ਕੀ ਨਾਮ ਹੈ ਜੀ?
ਚੰਨਣ ਸਿੰਘ ਹੈ ਜੀ।
ਠੀਕ ਹੈ ਬਾਬਾ ਜੀ, ਲੋਕ ਸਭਾ ਚੋਣਾਂ ਆ ਗਈਆਂ, ਤੁਹਾਡੇ ਇੱਧਰੋਂ ਕਈ ਖੜੇ ਨੇ, ਸਿਮਰਨਜੀਤ ਮਾਨ ਹੈ ਨਾ, ਆਮ ਆਦਮੀ ਪਾਰਟੀ ਦੇ ਮੀਤ ਹੇਅਰ, ਸੁਖਪਾਲ ਖਹਿਰਾ ਤੇ BJP ਤੋਂ ਵੀ ਖੜੇ ਨੇ, akalidal ਤੋਂ ਝੁੰਦਾ ਖੜੇ ਨੇ। ਕਿਹੜਾ ਉਮੀਦਵਾਰ ਪਸੰਦ ਹੈ?
ਪਸੰਦ ਤਾਂ ਜੀ ਹੁਣ ਜਿਹੜੇ ਨੂੰ ਵੋਟਾਂ ਪਾ ਦਿਆਂਗੇ ਉਹੀ ਪਸੰਦ ਆ ਜਾਊਗਾ। ਜਿਹੜੇ ਨੂੰ ਵੋਟਾਂ ਪਾ ਦਿਆਂਗੇ, ਕੋਈ congress ਨੂੰ ਕਹਿੰਦਾ, ਕੋਈ ਅਕਾਲੀਆਂ ਨੂੰ ਕਹਿੰਦਾ। ਹਾਂ, ਹੁਣ
ਤੁਹਾਨੂੰ ਹੁਣ ਤੱਕ ਕਿਹੜਾ ਠੀਕ ਲੱਗਿਆ? ਜਿਵੇਂ ਤੁਸੀਂ ਪਹਿਲਾਂ ਪੁਰਾਣੀਆਂ ਪਾਰਟੀਆਂ ਦੇਖੀਆਂ, 2 ਸਾਲਾਂ ਤੋਂ ਨਵੀਂ ਸਰਕਾਰ ਦੇਖ ਰਹੇ ਹੋ ਆਮ ਆਦਮੀ ਪਾਰਟੀ ਦੀ, ਕੋਈ ਫਰਕ ਲੱਗਿਆ?
ਫਰਕ ਤਾਂ ਜੀ ਹੁਣ ਬਸ ਇਹ ਹੈ ਜੀ ਹੈਗਾ ਸਾਰਾ, ਕੋਈ ਆਪੋ ਆਪਦੀ ਢੰਗ ਤੇ ਹੀ ਚੱਲਦੇ ਨੇ, ਕੋਈ ਫਾਇਦਾ ਨਹੀਂ ਕਿਸੇ ਦਾ।
ਅੱਛਾ।
ਹਾਂ, ਕੋਈ ਖਾਸ ਫਾਇਦਾ ਨਹੀਂ ਹੈਗਾ।
ਤੁਸੀਂ ਨਾਰਾਜ਼ ਕਿਹੜੀ ਗੱਲੋਂ ਇਹ ਦੱਸੋ?
ਹੈਂ, ਨਾਰਾਜ਼ ਕਿਸੇ ਪਾਸੇ ਨਹੀਂ ਵੀ ਕੋਈ ਖਾਸ ਫਾਇਦਾ ਨਹੀਂ ਹੁੰਦਾ ਹੈਗਾ। ਹਾਂ।
ਮਤਲਬ ਜਿਵੇਂ ਕਹਿੰਦੇ ਸੀ ਬਦਲਾਅ ਕੋਈ ਨਜ਼ਰ ਆਊਗਾ, ਨਜ਼ਰ ਆਇਆ?
ਨਾ ਜੀ, ਨਜ਼ਰ ਨੁਜ਼ਰ ਕੋਈ ਖਾਸ ਨਹੀਂ ਆਇਆ। ਹਾਂ, ਆਪਦਾ ਕਰਕੇ ਹੀ ਖਾਣਾ ਪੈਂਦਾ ਹੈ। ਜਿਹੜਾ ਕੰਮ ਹੈਗਾ ਆਪਦਾ ਕਰਕੇ ਹੀ ਖਾਣਾ ਪਊਗਾ।
ਤੁਹਾਡੇ ਇੱਥੇ ਸਿਮਰਨਜੀਤ ਮਾਨ ਵੀ ਖੜੇ ਸੀ, ਇੱਕ ਸਾਲ ਲਈ ਤੁਸੀਂ ਐਮਪੀ ਬਣਾਤਾ, ਉਹਨਾਂ ਨੇ ਕੁਝ ਕਰਿਆ?
ਉਹਨਾਂ ਨੇ ਜੀ ਕੋਈ ਕੁਛ ਨਹੀਂ ਕਰਿਆ।
ਅੱਛਾ।
ਹਾਂ, ਕੋਈ ਖਾਸ ਨਹੀਂ।
ਭਗਵੰਤ ਮਾਨ ਤੋਂ ਤੁਹਾਡੇ ਏਰੀਆ ਦੇ ਮੁੱਖ ਮੰਤਰੀ ਨੇ, ਦੋ ਵਾਰ ਇੱਥੋਂ ਐਮਪੀ ਰਹੇ ਨੇ, ਤੇ ਜਦੋਂ ਐਮਪੀ ਸੀਗੇ ਉਹਨਾਂ ਨੇ ਕੁਝ ਕਰਿਆ ਇੱਥੇ, ਤੁਹਾਡੇ ਵਿਕਾਸ ਹੋਇਆ?
ਕੋਈ ਜੀ ਕੋਈ ਖਾਸ ਫਾਇਦਾ ਨਹੀਂ ਇੰਨਾ ਹੋਇਆ ਲੋਕਾਂ ਹਾਂ ਵੀ ਕੋਈ ਕਿਸੇ ਨਾਲ ਕੁਛ ਨਹੀਂ, ਆਪਦਾ ਕਰਕੇ ਹੀ ਖਾਣੀ ਪੈਂਦੀ ਹੈ।
ਅੱਛਾ।
ਹਾਂ।
ਸਾਰਿਆਂ ਤੋਂ ਨਾਰਾਜ਼ ਹੋ।
ਨਾ ਜੀ, ਬਸ ਆਪਦੀ ਹੈਗਾ ਜੇ ਕੋਈ ਵੀ ਹੈਗਾ ਵੀ ਰੌਲਾ ਤਾਂ ਇਹੀ ਹੈ।
ਤੁਹਾਡੇ ਇੱਥੇ ਕਿਹੜਾ ਪ੍ਰਭਾਵ ਚੱਲ ਰਿਹਾ ਜ਼ਿਆਦਾ?
ਹੈਂ?
ਤੁਹਾਡੇ ਇੱਥੇ ਕਿਹੜੀ ਪਾਰਟੀ ਦਾ ਪ੍ਰਭਾਵ ਜ਼ਿਆਦਾ ਚੱਲ ਰਿਹਾ?
ਯਾਰ ਇਹਦਾ ਸਾਰਿਆਂ ਨਾਲ ਹੀ ਲੋਕ ਫਿਰੀ ਜਾਂਦੇ ਨੇ, ਹਲੇ ਕੋਈ ਪਤਾ ਨਹੀਂ ਲੱਗਦਾ ਵੀ ਕਿਹੜੇ ਨੂੰ।
ਅਸਲ ਪੁੱਛੋ, ਦੁਨੀਆ ਅੱਖੀ ਬੈਠੀ ਆ, ਦੁਨੀਆ ਦਾ ਕਹਿੰਦੀ ਵੀ
ਇੱਕ ਨਾ ਲੀਡਰ ਜਿਹੜੇ ਪਾਰਟੀਆਂ ਬਦਲਦੇ ਨੇ, ਉਹ ਗੱਲ ਸਹੀ ਹੈ ਕਿ ਗਲਤ ਹੈ?
ਉਹ ਤਾਂ ਜੀ ਗੱਲ ਸਹੀ ਹੈ।
ਪਾਰਟੀਆਂ ਬਦਲਦੇ ਨੇ?
ਹਾਂ।
ਬਦਲਣੇ ਚਾਹੀਦੇ ਨੇ।
ਹਾਂ, ਵੀ ਮਾੜਾ ਮੋਟਾ ਵੀ ਨਵਾਂ ਬੰਦਾ ਆਊਗਾ, ਕੋਈ ਮਾੜੀ ਮੋਟੀ ਵਧੀਆ ਕਰ ਸਹੂਲਤ ਕਰੂਗਾ, ਦੇਊਗਾ।
ਠੀਕ ਹੈ।
ਹਾਂ, ਪਾਰਟੀ ਇਸੇ ਕਰਕੇ ਬਦਲਦੇ ਨੇ, ਜਿਵੇਂ ਆਪਾਂ ਪਾਣੀ ਕਹਿੰਦੇ ਵੀ ਕੋਈ ਚੰਗਾ ਕੰਮ ਕਰੂ ਮਾੜਾ ਮੋਟਾ। ਹਾਂ।
ਇਹ ਦੱਸੋ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਦੱਸ ਰਹੇ ਆ, ਪਹਿਲਾਂ ਡਾਕਟਰ ਮਨਮੋਹਨ ਸਿੰਘ ਸੀ, ਦੋਵਾਂ ਚੋਂ ਕਿਹੜਾ ਵਧੀਆ ਲੱਗਿਆ?
ਵਧੀਆ ਦਾ ਜੀ, ਆਪਾਂ ਉਹਦੇ ਸਾਈਂ ਤਾਂ ਸਾਰੇ ਹੀ ਵਧੀਆ ਲੱਗਦੇ ਨੇ ਉਹ।
ਇੱਕ ਦੱਸੋ ਜੀ ਦੋਵਾਂ ਚੋਂ।
ਹੈਂ? ਹਾਂਜੀ, ਦੋਵਾਂ ਚੋਂ ਜੀ ਕੋਈ ਵਧੀਆ ਨਹੀਂ ਲੱਗਿਆ।
ਦੋਵਾਂ ਚੋਂ। ਦੋਵੇਂ ਨਹੀਂ?
ਦੋਵੇਂ ਨਹੀਂ ਵਧੀਆ ਲੱਗੇ।
ਧੰਨਵਾਦ ਜੀ। ਬਾਬਾ ਜੀ, ਕੀ ਨਾਮ ਹੈ?
ਨਿਰਭੈ ਸਿੰਘ ਜੀ।
ਠੀਕ ਹੈ, ਕਿਹੜੀ ਪਾਰਟੀ ਠੀਕ ਲੱਗੀ ਜਾਂ ਉਮੀਦਵਾਰ?
ਸਾਨੂੰ ਤਾਂ ਇਹੀ ਜਿਹੜੀ ਚੱਲ ਰਹੀ ਆ ਆਪ, ਇਹ ਉਮੀਦਵਾਰ ਸਹੀ ਸਹੀ ਨੇ ਬਿਲਕੁਲ।
ਉਹ ਕਿਉਂ?
ਉਹ ਕਿਵੇਂ ਕਿ ਲਾਈਟ ਸਾਨੂੰ ਫ੍ਰੀ, ਜੋ ਮਤਲਬ ਆਪਣਾ ਬਿੱਲ ਹੈ ਉਹ ਮਾਫ ਆ ਸਾਡੇ ਲੋਕਾਂ ਨੂੰ, ਜਨਤਾ ਨੂੰ ਹੈ।
ਨਜ਼ਾਰੇ ਦੇ ਰੱਖੇ ਨੇ,
ਜੋ ਵੀ ਸਾਡਾ ਕਰਿਆ ਵਧੀਆ ਇਹ ਲੀਡਰ ਸਾਰਿਆਂ ਨੂੰ, ਦੋਵਾਂ ਪਾਰਟੀਆਂ ਨੂੰ, congress ਤੇ ਅਕਾਲੀ ਨੂੰ, ਇਹ ਇੱਕ ਨੰਬਰ ਨੇ। ਹਾਂ,
ਭਗਵੰਤ ਮਾਨ ਤੁਹਾਡੇ ਇੱਥੇ ਐਮਪੀ ਵੀ ਰਹੇ ਨੇ ਹਨਾ, ਹੁਣ ਮੁੱਖ ਮੰਤਰੀ ਨੇ।
ਆਹ ਮੁੱਖ ਮੰਤਰੀ ਨੇ ਹੁਣ ਕਰ ਰਹੇ, ਇਹਦਾ ਲੋਕ ਨਹੀਂ ਸਾਡੇ ਕਰਨ ਦਿੰਦੇ, ਝੰਡੇ ਜਦੇ ਚੱਕ ਲਾਉਂਦੇ ਨੇ।
ਉਦੋਂ ਕੁਝ ਕਰਿਆ ਉਹਨਾਂ ਨੇ?
ਆ ਗਈ ਸਮਝ?
ਠੀਕ ਹੈ।
ਹਾਂ, ਇਹ ਕਰਦੇ ਕਰਦੇ ਨੇ, ਕਰਦੇ ਨੂੰ ਹਟਾਉਂਦੇ ਨੇ, ਝੰਡੇ ਝੰਡੇ ਹਟਾਉਂਦੇ ਨੇ। ਉਹ ਅਗਲਾ ਡਰਦਾ ਗਾਹ ਨਹੀਂ ਹੁੰਦਾ। ਇਹਨੇ 50,000 ਤੋਂ ਉੱਤੇ ਨੌਕਰੀ ਦੇਤੀ ਲੋਕਾਂ ਨੂੰ ਹੈ। ਅਜੇ ਲੋਕ ਇਹਨਾਂ ਝੰਡੇ ਚੱਕ ਕੇ ਕਹਿੰਦੇ ਕਰਿਆ ਕੁਛ ਨਹੀਂ। ਹੋਰ ਇਹ ਕੀ ਕਰੇ ਵੇ? ਕੋਈ ਆਪਣਾ ਫਸਲ ਹੈ ਉਹ ਨਹੀਂ ਰੁਕੀ ਕਿਤੇ ਵੀ ਵਿਕਣੋਂ ਵੀ ਰੁਕਿਆ ਕਿਤੇ। ਹੂੰ ਹੋਰ ਦੱਸ ਰਹੇ ਮਤਲਬ ਭਗਵੰਤ ਮਾਨ ਕੀ ਕਰੇ ਇਹਨਾਂ ਨੂੰ, ਐ ਦੱਸੋ ਭਲਾ।
ਸਿਮਰਨਜੀਤ ਮਾਨ ਇੱਥੋਂ ਐਮਪੀ ਬਣੇ ਸੀ, ਉਹ ਠੀਕ?
ਮਲੰਗ ਆਦਮੀ ਆ, ਉਹਦੇ ਰਹਿਣ ਦੋ ਬਸ, ਕੁਛ ਨਹੀਂ ਤਾਂ ਕਹਿਣ ਦੀ ਲੋੜ ਕੱਖ ਨਹੀਂ ਕਰਿਆ ਉਹਨੇ, ਮਤਲਬ ਅੰਦਰੋਂ ਅੰਦਰੋਂ ਜਿਤਾਇਆ ਉਹ।
ਸਾਲ 'ਚ ਕੀ ਕਰਿਆ ਦੱਸੋ? ਉਹ ਕਹਿੰਦੇ ਬੰਦੀ ਸਿੰਘਾਂ ਨੂੰ ਕਢਾਵਾਂਗੇ।
ਹੈ ਬੰਦੇ ਉਹ ਉਹਨੇ ਕਿਹੜੇ ਕਢਾਏ? ਹੁਣ ਤੇ ਕਢਾਇਆ ਬੰਦਾ ਕੋਈ?
ਬੰਦੀ ਸਿੰਘ।
ਮਹਾ ਕੁਛ ਨਹੀਂ ਕਢਾਇਆ ਉਹਨੇ, ਕਰਿਆ ਕੱਖ ਨਹੀਂ ਉਹਨੇ। ਹੁਣ ਉਹਦਾ ਮੁੰਡਾ ਖੜਾ ਕਰਤਾ ਆਹੋ, ਕਿਤੋਂ ਵੀ ਕਰਿਆ ਹੋਊਗਾ।
amritsar ਤੋਂ। ਨਹੀਂ, ਉਹ ਕਹਿੰਦੇ ਪੰਥ ਨਾਲ ਚੱਲੋ ਫਿਰ।
ਅੱਜ ਤਾਂ ਸਾਡੀ ਮਰਜ਼ੀ ਹੈ ਜੀ, ਉਹਦਾ ਸਾਨੂੰ ਕੋਈ ਕਿਸੇ ਦਾ ਨਹੀਂ, ਪੰਥ ਦਾ ਕਿਸੇ ਦਾ। ਸਾਨੂੰ ਤਾਂ ਜਿਹੜਾ ਬੰਦਾ ਕੋਈ ਸਾਨੂੰ ਦੇਊਗਾ ਤਾਂ ਅਸੀਂ ਉਹਨੂੰ ਪਾਵਾਂਗੇ ਵੋਟ, ਨਹੀਂ ਪਾਉਂਦੇ ਨਹੀਂ ਕਿਸੇ ਨੂੰ। ਸਾਨੂੰ ਕੋਈ
ਇਹ ਦੱਸੋ ਵੀ ਜਿਹੜੀਆਂ ਪਹਿਲਾਂ ਪਾਰਟੀਆਂ ਸੀਗੀਆਂ, akalidal ਹੋ ਗਈ, congress, ਉਹਨਾਂ ਨੂੰ ਨਾਰਾਜ਼ ਕਾਹਤੋਂ?
ਅਸੀਂ ਉਹਨਾਂ ਨੇ ਕੱਖ ਨਹੀਂ ਕਰਿਆ। ਬਾਦਲ ਨੇ ਕਰਿਆ, ਬਾਦਲ ਨੂੰ ਸਾਨੂੰ ਕੋਈ ਦਿੱਤਾ, ਜੱਟਾਂ ਨੂੰ, ਜ਼ਿਮੀਂਦਾਰ ਨੂੰ ਦਿੱਤਾ।
ਸੁਖਬੀਰ ਨੇ?
ਹਾਂ, ਨਾ ਬੜੇ ਨੇ, ਬੜੇ ਨੇ। ਇਹਨੇ ਤਾਂ ਭੈਣ ਜੋ ਕੱਖ ਨਹੀਂ ਦਿੱਤਾ।
ਇਹ ਕਹਿੰਦੇ ਹੁਣ Sukhbirbadal ਕਹਿੰਦੇ ਵੀ ਭਗਵੰਤ ਮਾਨ ਨੇ ਪੰਜਾਬ ਖਤਰੇ 'ਚ ਪਾਤਾ।
ਨਹੀਂ ਪਾਇਆ ਖਤਰੇ 'ਚ, ਇਹ ਤਾਂ ਇਹ ਆਪ ਦੇ ਆਪ ਇੱਕ ਦੂਜੇ ਦੇ ਤਵਾ ਲਾਈ ਜਾਂਦੇ ਨੇ, ਕੋਈ ਖਤਰੇ 'ਚ ਨਹੀਂ ਪਾਇਆ ਕੋਈ ਖਤਰਾ।
ਐਂ ਦੱਸੋ ਵੀ ਸੁਖਪਾਲ ਖਹਿਰਾ ਖੜੇ ਨੇ ਤੁਹਾਡੇ ਇੱਧਰ ਹਨਾ, ਉਹ ਕਿੱਧਰੋਂ ਲਿਆ ਕੇ ਖਿਲਾ ਰਹੇ ਨੇ, ਉਹ ਠੀਕ ਨੇ ਉਹ?
ਨਹੀਂ, ਬਿਲਕੁਲ ਗਲਤ ਹੈ।
ਅੱਛਾ, ਬਣੂ ਕੁਛ ਉਹਨਾਂ ਦਾ?
ਹੈਂ?
ਬਣੂਗਾ ਕੁਛ ਉਹਨਾਂ ਦਾ?
ਉਹਦਾ ਕੱਖ ਨਹੀਂ ਬਣਦਾ।
ਠੀਕ ਹੈ, ਧੰਨਵਾਦ। ਇੱਕ ਇਹ ਦੱਸ ਦਿਓ ਵੀ ਪੰਜਾਬ 'ਚ 13 ਸੀਟਾਂ ਨੇ, 13 'ਚੋਂ ਵੱਧ ਸੀਟਾਂ ਕਿਹੜੀ ਪਾਰਟੀ ਲੈ ਜੂ?
ਇਹੀ ਆਪ ਲੈ ਕੇ ਜਾਊ।
ਕਿੰਨੀਆਂ ਕੁ?
ਇਹ 8-9 ਤੋਂ ਥੱਲੇ ਨਹੀਂ ਆਉਂਦੀ।
ਬਾਕੀ?
ਬਾਕੀ ਹੋਰ ਖੜੀਆਂ ਖੜੀਆਂ ਲੈ ਜਾਣਗੇ ਜਿਵੇਂ।
akalidal BJP ਦੱਸੋ ਕਿੰਨੀਆਂ ਕੁ ਲੈ ਜਾਣਗੇ?
ਇਹ ਤਾਂ 2 1 2 ਬਸ ਮਸਾਂ ਵੱਧ ਨਹੀਂ।
ਧੰਨਵਾਦ। ਬਾਬਾ ਜੀ, ਕੀ ਨਾਮ ਆ?
ਗੁਰਤੇਜ ਹੈ ਜੀ।
ਠੀਕ ਹੈ, ਕਿਹੜੀ ਪਾਰਟੀ ਚੰਗੀ ਲੱਗੀ ਫਿਰ?
ਸਾਨੂੰ ਤਾਂ ਜੀ ਆਵੇਂ ਲੱਗੀ ਜਦੋਂ ਨਜ਼ਾਰੇ ਲੈਂਦੇ ਹਾਂ, ਲਾਈਟ ਦਿਨੇ ਦਿਨੇ ਲਾਈਟ ਵਰਤਦੇ ਆ, ਨਜ਼ਾਰੇ ਲੈਂਦੇ ਹਾਂ ਭਾਈ, ਫਸਲ ਸਾਡੀ ਸੋਹਣੀ ਦਿਖਦੀ ਹੈ।
ਬਟਨ ਦੱਬਦੇ ਜਦੋਂ ਲਾਈਟ ਹਾਂ
ਹਾਂ।
ਵਿਰੋਧੀ ਕਹਿੰਦੇ ਵੀ ਇਹਨਾਂ ਨੇ ਕਰਿਆ ਹੀ ਕੱਖ ਨਹੀਂ ਹੈਗਾ ਨਵਿਆਂ ਨੇ।
ਜੇ ਕਹੀਂ ਕੁਛ ਜਾਣਾ, ਹੁਣ ਸਾਨੂੰ ਤਾਂ ਪਤਾ ਜਦੋਂ ਖੇਤਾਂ 'ਚ ਰਹਿੰਦੇ ਆ।
ਵੀ ਸਾਨੂੰ ਸਾਡੇ ਹੋ ਪਾਣੀ ਆ ਰਿਹਾ, ਸਾਡੇ ਬਿਜਲੀ ਆ ਰਹੀ ਹੈ, ਹੋਰ ਸਾਨੂੰ ਪਤਾ
500-600 ਯੂਨਿਟ ਮਾਫ ਕਰਤੀ, ਹੋਰ ਸਾਨੂੰ ਕੀ ਚਾਹੀਦਾ?
ਅੱਛਾ, ਉਹ ਕਹਿੰਦੇ ਤੁਹਾਡੇ ਕੋਲ ਆਉਣਾ ਜੀ, ਉਹ ਕਹਿੰਦੇ ਔਰਤਾਂ ਨੂੰ 1000 ਰੁਪਏ ਨਹੀਂ ਦੇ ਰਹੇ।
ਨਹੀਂ। ਭਾਵੇਂ 4000 ਰੁਪਏ ਦਾ ਆ ਜਾਂਦਾ ਬਿੱਲ,
ਚਲੋ ਉਹ ਵੀ ਦੇ ਦੂ, ਕੋਈ ਨਹੀਂ, ਹੌਲੀ ਹੌਲੀ ਦੇ ਦੂ, ਇੱਕ ਦਿਨ ਤਾਂ ਹੁੰਦਾ ਨਹੀਂ।
ਉਹ ਵੀ ਦੇ ਦੂ। ਹੁਣ ਆਊਗਾ ਉਹ।
ਪੱਕੀ ਗੱਲ ਹੈ?
ਹਾਂ ਪੱਕੀ, ਇੱਟ ਵਰਗੀ ਪੱਕੀ ਹੈ।
ਠੀਕ ਹੈ। ਅੱਛਾ,
ਹੌਲੀ ਹੌਲੀ ਉਹ ਵੀ ਦੇ ਦੂ।
ਫਿਰ ਵਿਰੋਧੀ ਮਤਲਬ ਮੁੱਦਾ ਚੁੱਕਦੇ ਨੇ, ਇਹ ਲੱਗਦਾ ਤੁਹਾਨੂੰ?
ਇਹ ਤਾਂ ਜੀ ਹੁਣ ਆਪ ਚ ਪਾਰਟੀ ਉਹੀ ਦੂਏ ਦੂਏ ਨੂੰ ਮਾੜਾ ਕਹੀ ਜਾਂਦੀ ਆ, ਸਾਨੂੰ ਤਾਂ ਇਹ ਵਧੀਆ ਲੱਗਦਾ।
ਇਹਦਾ ਮੁੱਦਾ ਸਰਕਾਰ
ਨਹੀਂ,
ਸਾਨੂੰ ਤਾਂ ਸਾਰਿਆਂ ਨੂੰ ਵਧੀਆ ਹੀ ਹੈ ਬਸ।
ਜਿਵੇਂ ਤੁਹਾਡੇ ਇੱਥੇ 2 ਸਾਲ ਐਮਪੀ ਰਹੇ ਨੇ ਨਾ ਭਗਵੰਤ ਮਾਨ, ਹੁਣ ਇਹਨਾਂ ਦੇ ਮੀਤ ਹੇਰ ਖਿਲਾਰੇ ਨੇ, ਵਿਰੋਧੀ ਕਹਿੰਦੇ ਵੀ ਇਹਨਾਂ ਕੋਲ ਬੰਦੇ ਹੀ ਨਹੀਂ ਸੀ, ਮੰਤਰੀ ਖਿਲਾਰਤੇ ਇਹਨਾਂ ਨੇ।
ਕਿਉਂ ਹੁਣ ਆਪ ਕਿਵੇਂ ਖੜ ਸਕਦੇ? ਆਪ ਖੜ ਨਹੀਂ ਸਕਦੇ ਇਹ। ਮੰਤਰੀਆਂ ਨੇ ਬੰਦੇ ਖੜਾਉਣੇ ਦੇ, ਇਹ ਆਪ ਕਿਵੇਂ ਖੜ ਜਾਂਦਾ? ਸਮਝ ਗਏ ਨਾ, ਇਹ ਕਿਵੇਂ ਖੜ ਜਾਂਦਾ?
ਅੱਛਾ, ਉਹ ਕਹਿੰਦੇ ਕੈਂਡੀਡੇਟ ਨਹੀਂ ਲੱਭੇ ਹੋਰ।
ਲੈ ਇਹਨ ਕੈਂਡੀਡੇਟ ਜਿੰਨੇ ਕਹਿੰਦਾ ਉਹਨੇ ਮਿਲ ਜਾਂਦੇ ਆ। ਮੁੱਖ ਮਾਰ ਕਰਤੀ।
ਕੈਂਡੀਡੇਟ ਤਾਂ ਜਿੰਨੇ ਮਰਜ਼ੀ ਫੜੀ ਜਾਓ ਜੀ।
ਹਾਂ,
ਤੁਹਾਡੇ ਜਿਹੜੇ ਐਮਐਲਏ ਨੇ ਉਹ ਆਉਂਦੇ ਨੇ ਉਰੇ?
ਉਹਨਾਂ ਦਾ ਆਪਾਂ ਲੈਣਾ ਕੀ ਅਸੀਂ? ਏਦਾਂ ਹਵਾ ਸੂਏ ਦੀ ਲੈਣੀ ਹੈ, ਇੱਧਰ ਨਹਿਰ ਚੱਲਦੀ ਆ, ਪੈਗ ਲਾ ਲੈਣੇ ਵਧੀਆ ਭੈਣ ਚੋ, ਸਾਨੂੰ ਕੋਈ ਕਿਸੇ ਦਾ ਚੱਕਰ ਨਹੀਂ।
ਐਂ ਦੱਸੋ ਜੀ, ਪ੍ਰਧਾਨ ਮੰਤਰੀ ਕਿਹੜਾ ਠੀਕ ਲੱਗਿਆ, ਡਾਕਟਰ ਮਨਮੋਹਨ ਸਿੰਘ ਕਿ ਨਰਿੰਦਰ ਮੋਦੀ?
ਸਾਨੂੰ ਤਾਂ ਜੀ ਇਹੀ ਆਮ ਪਾਰਟੀ ਨੇ ਨਜ਼ਾਰਾ ਦਿੱਤਾ।
ਨਹੀਂ, ਉੱਪਰਲਾ ਪ੍ਰਧਾਨ ਮੰਤਰੀ।
ਸਾਨੂੰ ਉਤਲਾ ਉਤਲਾ ਚਾਹੇ ਕੁਛ ਹੋਵੇ,
ਕੋਈ ਗੱਲ ਦਾ ਜਿਹੜੀ ਸੁਣਨ ਵਾਲੀ ਉਹਦਾ ਸੁਣਦੇ
ਉੱਪਰਲਾ ਚਾਹੇ ਕੁਛ ਹੈ, ਸਾਨੂੰ ਤਾਂ ਇਹਨੇ ਨਜ਼ਾਰੇ ਦਿਖਾਏ ਨੇ।
ਸਾਨੂੰ ਤਾਂ ਬਸ ਸਿਰਫ ਨਜ਼ਾਰੇ ਦਿੱਤੇ ਨੇ ਸਾਨੂੰ ਤਾਂ।
ਠੀਕ ਹੈ।
ਹਾਂ, ਇਹੀ ਆਪਦੇ ਨੂੰ ਉੱਪਰ ਲਿਆਵੇ ਵਧੀਆ।
ਹਾਂ,
ਉੱਪਰ ਨਰਿੰਦਰ ਮੋਦੀ ਸੀ, ਬਦਲਾਅ ਹੋਣਾ ਚਾਹੀਦਾ ਪ੍ਰਧਾਨ ਮੰਤਰੀ ਦਾ।
ਹੋਣਾ ਚਾਹੀਦਾ ਉਹਦਾ, ਸਾਨੂੰ ਨਹੀਂ ਉਹ ਚੰਗਾ ਹੈਗਾ, ਸਾਡੇ ਪੰਜਾਬ ਬਾਰੇ ਤਾਂ ਉਹ ਹੈ ਹੀ ਨਹੀਂ।
ਉਹ ਕਿਉਂ? ਉਹ ਕਾਹਤੋਂ?
ਉਹ ਬਾਹਰਲੇ ਦੇਸ਼ ਮਰੇ
ਸੋ ਉਹਦਾ ਬਾਹਰਲੇ ਦੇਸ਼ਾਂ ਨੂੰ ਆ, ਸਾਨੂੰ ਤਾਂ ਉਹ ਪੰਜਾਬ ਨੂੰ ਤਾਂ ਮਾਰ ਕੇ ਰਾਜੀ ਹੈ।
ਜਿਹੜੀਆਂ ਚੀਜ਼ਾਂ ਰਹੀਆਂ ਹੋਰ
BJP Punjab ਚੋਂ ਕਿੰਨੀਆਂ ਕੁ ਸੀਟਾਂ ਲੈ ਜੂਗੀ?
ਹੁਣ ਸਾਡੇ ਹਿਸਾਬ ਨਾਲ ਤਾਂ ਜੀ ਇਹੀ ਬਦਲ ਜਾਊ।
ਇੱਕ ਦੋ ਲੋਕ ਜਾਊ।
ਠੀਕ ਹੈ।
ਹਾਂ, ਪਹਿਲਾਂ ਵਾਂਗੂ ਇਹੀ ਸਭ ਕੁਛ ਹੀ ਕਰੂ।
ਸਿਮਰਨਜੀਤ ਮਾਨ ਫਿਰ ਖੜੇ ਨੇ, ਪਹਿਲਾਂ ਵੀ ਐਮਪੀ ਸੀ, ਉਹਨਾਂ ਦੇ
ਪਹਿਲਾਂ ਵੀ ਜਿੱਤਿਆ ਸੀ, ਉਹਨੇ ਕੀ ਕਰਿਆ?
ਅੰਦਰ ਅੰਦਰ ਬੈਠੇ ਸੀ, ਪਹਿਲਾਂ ਅੰਦਰ ਬੈਠਾ ਸੀ ਅਸੀਂ,
ਉਹਨਾਂ ਦਾ ਬਹਾ, ਉਹ ਬਹਾ ਹੈਗਾ ਉਹਨਾਂ ਦਾ।
ਪਹਿਲਾਂ ਅੰਦਰ ਬੈਠਾ ਜਿੱਤਿਆ ਸੀ,
ਹਾਂ,
ਜਦ ਨਹੀਂ ਕਰਦਾ।
ਪਹਿਲਾਂ ਉਹਨੇ ਕੀ ਕਰਿਆ?
ਫਿਰ ਕਹਿੰਦਾ
ਕੁਛ ਨਹੀਂ ਕਰਿਆ।
ਕੁਛ ਨਹੀਂ ਕਰਿਆ।
ਮੈਂ ਮੁੰਡੇ ਨੂੰ ਬਾਹਰ ਕਢਾ ਦੂੰਗਾ, ਜਿਹੜੇ ਅੰਦਰ ਤੇ ਉਹਨਾਂ ਨੂੰ ਕਹਿੰਦਾ ਮੈਂ ਬਾਹਰ ਕਢਾ ਦੂੰ, ਜਾਂ ਕੱਖ ਕਰੇ ਨਹੀਂ।
ਅੰਮ੍ਰਿਤਪਾਲ ਨੂੰ ਜਾਣਦੇ ਹੋ? ਅੰਮ੍ਰਿਤਪਾਲ ਨੂੰ।
ਅੰਮ੍ਰਿਤਪਾਲ ਕੀ ਹੈ, ਉਹ ਵੀ ਤਾਈਓ ਡਬਰੂ ਜੇਲ੍ਹ 'ਚ ਬੈਠਾ ਹੈ।
ਠੀਕ ਹੈ।
ਉਹ ਡਬਰੂ ਜੇਲ੍ਹ 'ਚ ਬੈਠਾ। ਜੇ ਪ੍ਰਚਾਰ ਗਲਤ ਕਰੂ ਕੋਈ ਤਾਂ ਉਹਦੇ
ਉਹ ਕਹਿੰਦੇ ਵੀ ਅੰਮ੍ਰਿਤਪਾਲ ਨਾਲ ਧੱਕਾ ਹੋਇਆ ਹੈ।
ਧੱਕਾ ਕਿਉਂ ਹੋਇਆ? ਉਹ ਥਾਣੇ ਜਾ ਕੇ ਅੰਦਰ ਵੜਿਆ, ਗੁਰਦੁਆਰਾ ਬਹੁਤ ਕੁਛ ਕਰਿਆ ਉਹਨੇ ਵੀ।
ਠੀਕ ਹੈ। ਤਾਂ ਬਾਬਾ ਜੀ ਤੁਹਾਡਾ ਕੀ ਨਾਮ ਹੈ?
ਆਪਾਂ ਸੁਣੋ ਨਾ ਸੁਣੋ, ਅੱਜ ਤਾਂ ਆਪਾਂ ਜਿੰਨੇ india 'ਚ ਗਦਾਰ ਨੇ ਕਿਸੇ ਨੂੰ ਵੀ ਨਹੀਂ ਪਸੰਦ ਰੱਖਦੇ। ਸਾਡੇ ਤਾਂ ਉਰੇ ਅੰਗਰੇਜ਼ਾਂ ਦੀ ਰਾਜ ਆਉਣਾ ਚਾਹੀਦਾ। ਸਾਨੂੰ ਕਰਕੇ ਤਾਂ ਖਾਣ ਨਹੀਂ ਦੇ ਰਹੇ, ਹੋਰ ਇਹ ਕੀ ਕਰਨਗੇ ਸਾਡੇ ਵਾਸਤੇ? ਇਹ ਭਗਵੰਤ ਮਾਨ ਕੀ ਚੰਗਾ ਭਲਾ ਕੱਲ੍ਹ ਨੂੰ BJP ਜੇਲ੍ਹ ਰਲ ਜੂ, ਜੇ ਨਾ ਰਲਿਆ ਤੂੰ ਅੱਜ ਇੱਥੇ ਪੁਲ ਤੇ ਬੈਠਾ ਮੈਨੂੰ ਦਿਖਾ ਦੀ ਤੂੰ।
ਹੈਂ, ਇਹ ਆ ਕੇਜਰੀਵਾਲ ਖਾਸ ਬੰਦਾ ਵੀ ਇਹਦੇ ਨਾਲ ਜਮਾ ਖਾਸ ਬੰਦਾ ਕੇਜਰੀਵਾਲ ਇਹਨਾਂ ਦਾ। ਕਿਹੜਾ ਭਗਵੰਤ ਮਾਨ ਦੇ ਬੰਦੇ ਨੇ ਆ ਕੇ ਉਰੇ ਕਿਹੜੇ ਨੇ ਕਿਸੇ ਨੇ ਪਿੰਡ 'ਚ ਆ ਕੇ ਦੁੱਖ ਸੁੱਖ ਪੁੱਛੇਗਾ?
ਨਹੀਂ ਪੁੱਛਿਆ।
ਕਿਸੇ ਇੱਕ ਦਿਨ ਵੀ ਨਹੀਂ ਆਏ ਜਿੱਤੇ ਤੋਂ ਬਾਅਦ।
ਉਹ ਕਾਹਤੋਂ?
ਇਹਦਾ ਖੁਦ ਗੁਰਦੁਆਰੇ ਆਇਆ ਸੀਗਾ, ਇਹਦੇ ਪੀਏ ਦਾ ਉਹ ਸੀਗਾ ਮੁੰਡੇ ਦਾ ਜਨਮ ਦਿਨ, ਗੁਰਦੁਆਰੇ ਨਹੀਂ ਮੱਥਾ ਟੇਕਿਆ, ਤੂੰ ਉੱਤੇ ਹੋਰ ਕੀ ਟੇਕ ਜੂਗਾ ਇਹ? ਇਹਦੇ ਬਾਅਦ ਭੈਣ ਅੰਨ ਪਾਣੀ ਬਣਾਇਆ, ਦੁਨੀਆ ਇੰਨੀ ਖੜੀ ਉੱਥੇ ਮੱਥੇ ਨਹੀਂ ਟੇਕਿਆ, ਬਾਹਰ ਗਿਆ ਇੱਕ ਮਿੰਟ ਲਾ ਕੇ।
ਮੱਥਾ ਟੇਕਣ
ਹੈਂ, ਉਹ ਭਰਾਜ ਲਵੇ ਜਾ ਕੇ ਉੱਥੇ ਅੱਧਾ ਘੰਟਾ ਲਾ ਗਿਆ ਮਸਤ ਮਨ। ਇਹ ਨਾ ਇਹ ਸਾਰੀਆਂ ਪੋਲੀਟਿਕਸ ਨੇ ਜੀ, ਇਹ ਦੁਨੀਆ ਦੁਖੀ ਕਰਨੀ ਇਹਨਾਂ ਨੇ। ਕੋਈ ਇਹ ਨੌਕਰੀਆਂ ਨਹੀਂ, ਕੋਈ ਉਹ ਨਹੀਂ ਹੈ। 4-4 ਸਾਲ ਫੌਜ 'ਚ ਬੰਦੇ ਕਰ ਲੈਣਗੇ ਕੰਮ ਹੈ, ਉਹ ਤੋਂ ਬਾਅਦ ਅੱਗੇ ਕੀ ਕਰਨਗੇ ਉਹ?
ਐਂ ਦੱਸੋ ਵੀ ਮਾਨ ਸਰਕਾਰ 2 ਸਾਲ ਦੇ ਵਿੱਚ ਵਿੱਚ ਕਿੰਨੀਆਂ ਕੁ ਨੌਕਰੀਆਂ ਮਿਲ ਗਈਆਂ ਪਿੰਡ 'ਚ?
ਮਾਨ ਕਿਹੜਾ ਮਾਨ, ਜੇ ਨੌਕਰੀ ਕਰਨ ਵਾਲਾ ਹੁੰਦਾ, ਇਹ ਐਮਏ ਹੁੰਦਾ, ਫਿਰ ਆਪਦੀ ਡੀਏਵੀ ਆਈਜੀ ਦੀ ਨੌਕਰੀ ਕਿਉਂ ਛੱਡਦਾ, ਕਿਉਂ ਨਾਂ ਕਢਾਉਂਦਾ?
ਕੌਣ ਜੀ?
ਇਹ ਮਾਨ, ਇਹਦੇ ਨਾਂ ਕੱਢੇ ਹੋਏ ਨੇ। ਇਹ ਜਿੱਤੇ ਆ ਕੇ ਇਹ ਤਾਂ ਆਪ ਗਲਾਨੇ ਜਾ ਇਹਨੂੰ 13 ਸੀਟਾਂ ਜਿੱਤੇ ਤੇ ਕਿਰਪਾਨ ਦਾ ਮੁੱਦਾ ਨੇ ਕਾਹਦੇ ਵਾਸਤੇ ਠਾਈ ਮੈਂ 3 ਫੁੱਟ ਦੀ ਕਿਰਪਾਨ ਲੈ ਕੇ ਜਾਊਂਗਾ।
ਗਾੜੀ ਉਹਨਾਂ ਨੇ ਬੜੇ ਤੌੜੇ
ਇਹਦਾ ਸਭ ਗਦਾ ਸਭ ਇੱਕੋ ਹੀ ਮਿਲੇ ਹੋਏ ਨੇ। ਜੇ ਕਰਾਉਣ ਹੁਣ ਇਹ ਰਾਜੇ ਦਾ ਸਕਾ ਸਾਡੂ ਦੀਗਾ ਕਿਉਂ ਮਾਨ ਕੁਛ ਕਰਾ ਨਹੀਂ ਸਕਦਾ ਸੀ?
3.5
ਕੋਈ ਨਹੀਂ ਕਰਾਉਂਦੇ, ਆਪਾਂ ਨੂੰ ਐਵੇਂ ਭੁਲੇਖਾ ਵੀਰ ਜੀ, ਆਪਾਂ ਨੂੰ ਆਪਣੀ ਕਰਕੇ ਵੀ ਦੇ ਦੇਣ।
ਇਹ ਫਿਰ ਪੰਥ ਦਾ ਕਾਹਤੋਂ ਕਹਿੰਦੇ ਨੇ ਵੀ
ਪੰਥ ਨੂੰ ਕੀ ਹੈ, ਪੰਥ ਦੇ ਨੇ ਗੋਲੀਆਂ ਚਲਾਈਆਂ ਨੇ ਹੈ ਇਹਨਾਂ ਨੇ, ਉਹਨਾਂ ਨੂੰ ਇਹ ਧੱਕਿਆ।
ਪਾਥਾਂ ਦਾ ਗੋਲ
ਜਦ ਇਹਨਾਂ ਨੇ ਕਿਹਾ ਸੀ, ਕਹਿੰਦੇ ਜਿਹਨੇ ਪੰਥ ਨਾਲ ਗਦਾਰੀ ਕੀਤੀ ਉਹਦਾ ਕੱਖ ਨਾ ਰਹੇ, ਇਹਨਾਂ ਦਾ ਹੁਣ ਕੱਖ ਕੀ ਰਹਿ ਗਿਆ?
ਅੰਮ੍ਰਿਤਪਾਲ, ਸਿਮਰਨਜੀਤ ਮਾਨ, akalidal ਇਹ ਸਾਰੇ ਪੰਥ ਦੇ ਨਾਂ ਤੇ ਵੋਟਾਂ ਲੈਂਦੇ ਨੇ, ਫਿਰ ਕਾਹਤੋਂ ਪੰਥ ਨੂੰ ਮੂਹਰੇ ਕਾਹਤੋਂ ਰੱਖਦੇ ਨੇ ਇਹ?
ਪੰਥ ਨੂੰ ਕੀ ਮੂਹਰੇ ਰੱਖਦੇ ਨੇ? ਪੰਥ ਦੇ ਲੋਕ ਇਹਨਾਂ ਨੂੰ ਤਾਂ ਇੰਨਾ ਚੰਗਾ ਲੱਗੇ ਵੀ ਇਹ ਨਸ਼ੇ ਛਡਾਉਂਦੇ ਤੇ ਇਹ ਨਸ਼ੇ ਵਿਕਾਉਂਦੇ ਨੇ, ਬਸ ਇੰਨਾ ਕੀ ਫਰਕ ਹੈ।
ਪਿੰਡ 'ਚ ਨੌਕਰੀਆਂ ਦੱਸੋ ਵੀ ਭਗਵੰਤ ਮਾਨ ਦੀ ਸਰਕਾਰ ਵਿੱਚ ਕਿੰਨੀਆਂ ਮਿਲ ਗਈਆਂ?
ਕਿ ਸਾਡੇ ਤਾਂ ਕੋਈ ਨਹੀਂ ਨੌਕਰੀਆਂ ਮਿਲੀਆਂ, ਐਵੇਂ ਕਹਿੰਦੀ ਇੱਕ ਦੋ ਬੱਚੇ ਨੂੰ ਕਿਸੇ ਨੂੰ ਮਿਲ ਗਈ ਮਿਲ ਗਈ, ਨਹੀਂ ਨੌਕਰੀ ਕਿਹੜੇ ਬੱਚੇ ਦਾ ਪੜ੍ਹੇ ਫਿਰਦੇ ਨੇ ਉਰੇ ਸਾਰੇ ਬੇਕਾਰ ਰੋਜ਼ਗਾਰ।
5-4 ਲੱਖ ਲੈਂਦੇ ਤੇ ਦੋ ਪਾਰਟੀਆਂ, ਇਹਨੇ ਇੱਕ ਪੈਸਾ ਨਹੀਂ ਲਿਆ।
ਇਹਦਾ ਕਹਿੰਦੇ ਤੁਹਾਡੇ ਭਰੇ ਘਰੇ ਆ ਕੇ ਅਫਸਰ ਘਰੇ ਆ ਕੇ ਕੰਮ ਕਰੂ, ਉਹ ਭਾਵੇਂ ਦਫ਼ਤਰ 'ਚ ਨਹੀਂ ਕਰ ਰਹੇ ਬੈਠੇ।
ਇਹ ਕਹਿੰਦਾ ਮੈਂ ਜ਼ਹਿਰ ਦੀ ਗੋਲੀ ਖਾ ਲੂੰ ਪਰ ਮੈਂ ਪੈਸਾ ਨਹੀਂ ਲੈਣਾ। ਭਗਵੰਤ ਮਾਨ ਨੇ ਕਿਹਾ।
ਨਹੀਂ, ਉਹ ਕਹਿੰਦੇ ਮਿਲੀਆਂ ਨਹੀਂ, ਤੁਸੀਂ ਕਹਿੰਦੇ ਮਿਲੀਆਂ ਫਿਰ।
ਨੌਕਰੀਆਂ ਮਿਲਦੀਆਂ ਨੇ, ਉਹ ਕਿੰਨੀਆਂ ਮਿਲੇ? ਘੱਟੋ ਘੱਟ 10 ਸਾਲ ਦੀਆਂ ਪਰਚੇ ਸਿੱਟੇ ਹੋਏ ਉਹ ਮਿਲੇ ਨੇ ਲੋਕਾਂ ਨੂੰ।
ਇਹ ਤਾਂ ਸਾਡੇ ਪਿੰਡ ਨਹੀਂ ਮਿਲਿਆ ਸੀ ਬਾਥਰੂਮ, ਸਾਨੂੰ ਕੀ ਹੈਗਾ।
ਹਾਂ, ਨੌਕਰੀਆਂ,
ਮਤਲਬ ਮੰਨਦੇ ਹੋ ਵੀ ਬਿਨਾਂ ਪੈਸੇ ਤੋਂ ਮਿਲ ਰਹੀਆਂ ਨੇ?
ਹਾਂ ਹਾਂ, ਬਿਨਾਂ ਪੈਸੇ ਤੋਂ।
ਨਹੀਂ, ਜਿਵੇਂ ਮਤਲਬ ਪੰਜਾਬ 'ਚ ਮਿਲੀਆਂ ਨੇ ਕੁੱਲ ਐਵਰੇਜ ਪੱਖੋਂ 5-4 ਤਾਂ ਹੋਣੀਆਂ ਚਾਹੀਦੀਆਂ ਤੁਹਾਡੇ ਪਿੰਡ 'ਚ।
ਬਾਹਰਲੀਆਂ ਮਿਲੇ, ਬਾਹਰਲੀਆਂ ਵੀ ਮਿਲੇ ਨੇ।
ਉਰੇ ਹੋਮਾ ਨਾ ਹੋਮਾ, ਲੋਕ ਜਿਵੇਂ ਮਰਜ਼ੀ ਮਾਰਨ ਪਾੜਿਆ, ਜੇ ਮੁੜ ਕੇ ਭਗਵੰਤ ਮਾਨ ਨੂੰ ਕੋਈ ਪੁੱਛ ਗਿਆ ਹੈ, ਇਹਨੂੰ ਜ਼ੀਰੋ ਬਣਾ ਕੇ ਛੱਡ ਦੇਣਗੇ।
13 'ਚ ਦੱਸੋ ਐਤਕੀ
ਡੀਸੀ ਰੋਡ ਇਹਨਾਂ ਨੂੰ ਕੋਈ ਨਾ ਤਾਂ ਇਹਨੂੰ ਮਸ਼ਹੂਰ ਮੱਤੇ ਨੂੰ ਕਰਨਾ ਆਉਂਦਾ ਹੈਗਾ। ਇਹ ਤਾਂ ਉਹਨਾਂ ਦੇ ਗੈਲੀ ਚਾਬੀ ਨਾਲ ਚੱਲਦਾ, ਫਲਾਣੇ ਨੂੰ ਫੜਦੇ, ਫਲਾਣੇ ਤੇ ਗੋਲੀ ਚਲਵਾ ਦੇ, ਫਲਾਣੇ ਨੂੰ ਮਰਵਾ ਦੇ। ਇਹ ਰਾਜ ਚੱਲਣ ਵਾਲੇ ਥੋੜ੍ਹੇ ਤਰੀਕੇ ਨੇ। ਇਹ ਤਾਂ ਮਿਲੀਆਂ ਰਲੀਆਂ ਸਰਕਾਰਾਂ ਨੇ, ਕਿਉਂ ਕਿਸੇ ਦੇ ਉਲਟ ਸਿੱਧੇ ਬਿਆਨ ਲੈਂਦੇ ਹੋਗੇ? ਇਹ ਕੁਛ ਨਹੀਂ ਕਰਦੇ india ਦਾ।
13 'ਚੋਂ ਕਿੰਨੀਆਂ ਸੀਟਾਂ ਲੈ ਜਾਣਗੇ ਆਮ ਆਦਮੀ ਪਾਰਟੀ?
ਇਹਦਾ ਆਮ ਪਾਰਟੀ ਦਾ
ਆਖਰ ਮੈਂ 13 ਦਿਨ
ਬੱਚੇ ਆਪਣੇ ਨੀਹਾਂ 'ਚ ਆਪਣੇ ਹਿੰਦੂਆਂ ਨੇ ਚਿਣਾਏ ਤੇ ਹੈ ਸਾਰਿਆਂ ਨੇ ਛੁਡਾਤੇ ਤੇ। ਹੁਣ ਜਿਹੜੇ ਬੰਦੇ ਨੇ ਰਾਜ ਕਰਨ ਵਾਲੇ ਉਹਦੇ bjp 'ਚ ਰਲ ਕੇ ਫਿਰ ਉਹ ਆਪੇ ਆਪੀ ਸੀਟਾਂ ਲੈਣ ਨਾ ਲੈਣ, ਉਹ ਕਿਉਂ ਡਰਦੇ ਰਲਦੇ ਨੇ?
ਪ੍ਰਧਾਨ ਮੰਤਰੀ ਬਦਲਣਾ ਚਾਹੀਦਾ ਉੱਪਰ।
ਪ੍ਰਧਾਨ ਮੰਤਰੀ ਬਦਲਣੇ ਚਾਹੀਦਾ ਇਹਨਾਂ ਦਾ। ਮਨਮੋਹਨ ਸਿੰਘ ਹੀ ਵਧੀਆ ਸੀ। ਹੋਰ ਇਹਨਾਂ ਦਾ ਸਾਰਾ ਕੁਝ ਹੀ ਵੇਚਤਾ, ਇਹਦਾ ਸਾਰਾ ਕੁਝ ਹੀ ਵੇਚਤਾ, ਰਹਿ ਛੱਡਿਆ ਕੀ ਹੈ?
ਕੰਮ ਕੁਮ ਕਰੇ ਸੀ ਡਾਕਟਰ ਮਨਮੋਹਨ ਸਿੰਘ ਨੇ।
ਤੇ ਹੋਰ ਡਾਕਟਰ ਮਨਮੋਹਨ ਸਿੰਘ ਵੇਲੇ ਦਾ ਰਾਜ ਵਧੀਆ ਚੱਲਿਆਗਾ।
ਠੀਕ ਹੈ।
ਹਾਂ, ਇੰਦਰਾ ਗਾਂਧੀ ਦਾ ਜੇ ਕੋਈ ਪਰਿਵਾਰ ਹੁਣ ਵੀ ਆਜੂ, ਉਹ ਰਾਜ ਨਹੀਂ ਕਰ ਸਕਦਾ।
ਐਤਕੀ ਫਿਰ ਬਦਲਾਅ।
ਉਹਨੂੰ ਗੁਰੂ ਦਾ ਧੱਕਾ ਲੱਗਿਆ, 60 ਸਾਲ ਦਾ ਤਾਂ ਇਹ ਹੋਇਆ ਤਾਂ ਨਹੀਂ ਵਿਆਹਿਆ ਗਿਆ ਅਜੇ ਤੱਕ ਰਾਜੀਵ ਗਾਂਧੀ। ਜਿਹਨੇ ਗੁਰੂ ਸਾਹਿਬ ਨਾਲ ਟੱਕਰ ਲੈ ਲਈ, ਉਹਨਾਂ ਦਾ ਪੀੜ੍ਹੀਆਂ ਤੱਕ ਨਹੀਂ ਕੰਮ ਖਤਮ ਹੈ।
ਤੁਸੀਂ ਕਹਿ ਰਹੇ ਹੋ ਵੀ ਧੱਕਾ ਲੱਗ ਰਿਹਾ, ਵੀ ਫਿਰ ਬਾਦਲ ਨੂੰ ਕਿਹਦਾ ਲੱਗਿਆ ਉਹ ਧੱਕਾ?
ਕੀ ਬਾਦਲ ਨੂੰ ਥੋੜਾ ਧੱਕਾ ਲੱਗੇਗਾ।
ਉਹਨਾਂ ਦਾ ਵੀ ਕੁਝ ਨਹੀਂ ਬਣ ਰਿਹਾ।
ਹੁਣ Sukhbirbadal ਨੂੰ ਕੋਈ ਪੁੱਛਦਾ, ਭੈਣ ਮੋਬਾਈਲ ਕੱਢ ਕੇ ਦੇਖ ਲੈ, ਕੋਈ ਉਹਨੂੰ ਮੂਲੀਆਂ ਪੱਟਦਾ ਦਿਖਾ ਦਿੰਦਾ ਚੋਰੀਆਂ, ਕੋਈ ਚਾਬੀਆਂ ਫੜਦਾ ਦਿਖਾ, ਕੋਈ ਉਹ ਇੱਜ਼ਤਾਂ ਨੇ ਜੋ ਬੰਦੇ ਦੀ ਜੋ ਕੋਈ ਇੱਜ਼ਤ ਹੋਊ ਉਸੇ ਨੂੰ ਇਹ ਕਹੂਗਾ। ਇਹ ਤਾਂ ਰੰਡੀਆਂ ਵਾਲੇ ਰਾਜ ਹੋ ਰਹੇ ਨੇ, ਇਹਨਾਂ ਦਾ ਰੰਡੀਆਂ ਵੀ ਚੰਗੀਆਂ ਨੇ, ਇੱਕ ਗਿੱਲ ਆ ਅਗਲੇ ਤੇ ਜਾ ਕੇ ਆਰਾਮ ਨਾਲ ਤਾਂ ਰੋਟੀ ਖਾ ਲੈਂਦੀਆਂ ਨੇ।
ਵੱਡੇ ਬਾਦਲ ਠੀਕ ਸੀ।
ਹੈਂ, ਬਦਲੇ ਵੱਡੇ ਬਾਦਲ ਵਧੀਆ ਤੇ ਵੱਡੇ ਬਾਦਲ ਦਾ ਉਹਨੇ ਕਿਹਾ ਸੀ, ਵੱਡੇ ਬਾਦਲ ਨੇ ਕਹਿੰਦਾ ਅੱਜ ਤੱਕ ਮੈਂ ਆਪਦੇ ਭੈਣ ਭਣੋਈਏ ਨੂੰ ਨਹੀਂ ਭੇਜ ਦਿੱਤਾ ਤੇ ਆਪਦਾ ਸਾਲਾ ਪਾੜ ਲਿਆ, ਹੁਣ ਤੂੰ ਕੀ ਰਾਜ ਕਰ ਲੇਗਾ? ਉਹਦੇ ਸਾਲੇ ਨੇ ਕੀ ਕਰਤਾ ਉਹਨੂੰ? ਚਿੱਟਾ ਉਸੇ ਨੇ ਨਹੀਂ ਲਿਆ ਕੇ ਦਿੱਤਾ ਹੈ।
ਖੈਰਾ ਸਹੀ ਜਗ੍ਹਾ ਤੇ ਖੜੇ ਨੇ, ਸੁਖਪਾਲ ਖਹਿਰਾ ਸਹੀ ਜਗ੍ਹਾ ਤੇ ਖਿਲਾ ਰਹੇ ਨੇ ਤੁਹਾਡੇ ਕੋਲ।
ਕਹਿੰਦਾ ਅਸੀਂ ਜਦ ਵਰਤੀ ਸਾਡੇ ਉਰੇ ਆਈ ਨਹੀਂ। ਹੋਰ ਸਤਿ ਸ੍ਰੀ ਅਕਾਲ ਜੀ। ਹਾਂਜੀ, ਆ ਜਾਓ ਜੀ, ਆ ਜੀ।
ਇਹ ਤੁਹਾਡੀਆਂ ਗਲੀਆਂ ਪੱਕੀਆਂ ਕਰ ਦੂੰ, ਥੋੜੇ ਟੋਭੇ ਸਹੀ ਕਰ ਦੂੰ। ਖਹਿਰਾ ਸਾਹਿਬ ਨੇ ਆਹ ਕੁਛ ਕਰਿਆ।
ਸਾਡੇ ਪਿੰਡ 'ਚ ਜਾ ਕੇ ਉਹ ਵੀਰੇ, ਸਾਡੇ ਪਿੰਡ ਜਾ ਕੇ ਤਾਂ ਇੰਨਾ ਨਰਕ ਹੈ, ਇੱਕ ਨੇ ਨਾਲਾ ਬਣਾਤਾ 50 ਸਾਲ ਨਹੀਂ ਢਹਿੰਦਾ ਦੀ, ਦੂਜੀ ਸਰਕਾਰ ਨੇ ਆ ਕੇ ਵੀਡੀਓ ਨੇ ਹੈ ਭੜੋਲੀਆਂ ਪਵਾਤੀਆਂ ਐਡੀਆਂ ਐਡੀਆਂ ਭੀੜੀਆਂ, ਹੁਣ ਉਹ ਕੋ ਭੜੋਲੀਆਂ ਕਢਾ ਕੇ ਕਹਿ ਦੂ ਫੇਰ ਨਾਲਾ ਬਣਾ ਦੇ।
ਹਾਂ,
ਆਹੀ ਚੀਜ਼ ਚੱਲਦਾ 70 ਸਾਲਾਂ 'ਚ। ਇਹਨਾਂ ਤੋਂ ਭੈਣ ਦਾ ਪਿੰਡਾਂ ਦਾ ਵਿਕਾਸ ਨਹੀਂ ਹੋਇਆ ਤੇ ਦੁਨੀਆ ਦਾ ਵਿਕਾਸ ਕੀ ਕਰ ਦੇਣਗੇ?
ਛੱਡੀਆਂ ਨੇ ਸਾਡੇ ਉੱਤੇ ਨਾ, ਮਤਲਬ ਨਾਲੇ ਦੀ ਗਾਂਠ ਫੜੀ ਹੈ, ਹੋਰ ਕੁਛ ਨਹੀਂ ਹੋਇਆ ਭੈਣ ਚੋਦਾਂ। ਹਾਂ,
ਜਦੋਂ ਪਿੰਡ ਦੀ ਸੁਧਾਰ ਨਹੀਂ ਹੋਇਆ, ਪਿੰਡ ਕਿਵੇਂ?
ਜਦ ਸਰਪੰਚ ਨਾਲੇ ਦੇ ਗਰੰਟ
ਐਂ ਦੱਸੋ ਵੀ ਪਿੰਡ 'ਚ ਪਾਰਟੀ ਬਾਜੀ ਹੁੰਦੀ ਹੈ ਤਾਂ?
ਕੋਈ ਪਾਰਟੀ ਸਾਡੇ ਪਿੰਡ 'ਚ ਨਹੀਂ, ਸਿਰਫ ਅਸੀਂ ਮਤਲਬ ਆਪਦੀ ਮਰਜ਼ੀ ਦੇ ਜਿਵੇਂ ਮਰਜ਼ੀ ਕਰਦੇ ਨੇ। ਸਰਪੰਚ ਬਣਾਉਣ ਤਾਂ ਉਸ ਟਾਈਮ ਤਾਂ ਹੋ ਜਾਂਦੀ ਹੈ, ਤੁਹਾਨੂੰ ਪਤਾ ਹੀ ਹੈ, ਬਸ ਹੋਰ ਕੋਈ ਚੱਕਰ ਨਹੀਂ।
ਇਹਦਾ ਦੁਨੀਆ ਹੋਵੇ ਜਿਹੜਾ ਆਪਦਾ ਤਿਆਗ ਕੇ ਆਪਦਾ ਘਰ ਲਾ ਕੇ ਲਾ ਦੁਨੀਆ ਵਾਸਤੇ, ਜਿਹੜਾ ਆਪਦਾ ਘਰ ਬਣਾਵੇ ਉਹ ਕੀ ਇਨਸਾਨ ਹੈ?
ਪਰ
ਉਹ ਕੀ ਕਰ ਦੇਣਗੇ ਦੁਨੀਆ 'ਚ ਜ਼ਿੰਦਗੀ ਕੀ?
ਨਹੀਂ, ਭਗਵੰਤ ਮਾਨ ਕਹਿੰਦੇ ਵੀ ਮੈਂ ਵੀ ਇਮਾਨਦਾਰ ਆ, ਮੇਰੇ ਤੇ ਇੱਕੋ ਹੀ।
ਫਿਰ ਜੇ ਉਹ ਮਰ ਗਈ ਮਾਂ, ਮਾਰਤੀ ਕਿਸੇ ਨੇ, ਫਿਰ ਉਹਦੀ ਮਾਂ ਕਹੂਗਾ ਮਾਂ ਕਿੱਥੇ ਹੈ?
ਜੇ ਉਹੀ ਮਰ ਗਈ ਫੇਰ ਕੀ ਕਰੂ? ਨਾ ਜੇ ਉਹੀ ਮਰ ਗਈ ਫੇਰ ਕੀ ਕਰੂਗੀ ਉਹ?
ਹੈਂ,
ਉਹ ਕਹਿੰਦੇ ਜ਼ਿਆਦਾ ਦਿੱਤੀ ਹੋਈ ਸਿਕਿਉਰਿਟੀ।
ਕੋਈ ਕੁਛ ਨਹੀਂ ਹੁੰਦਾ ਉਰੇ।
ਹਾਂ, ਉਹ ਯਾਦ ਕਿੱਥੇ ਕਰੂ ਮਾਂ ਨੂੰ ਫੇਰ ਦੁਬਾਰਾ, ਜਿੰਨਾ ਚਿਰ ਹੈਗੀ ਠੀਕ ਆ।
ਜਿੰਨਾ ਤੱਕ ਵਿਦੇਸ਼ੀ ਰਾਜ ਨਹੀਂ ਆਉਂਦਾ, ਉਹਨਾਂ ਤੱਕ ਆਪਣੇ india ਦਾ ਹੱਲ ਨਹੀਂ ਹੁੰਦਾ ਕੋਈ ਵੀ।
ਉਹ
ਇੱਥੇ ਦਾ ਜਿੰਨਾ ਅੰਗਰੇਜ਼ਾਂ ਦਾ ਰਾਜ ਨਹੀਂ ਆਉਂਦਾ, ਕੋਈ ਨਹੀਂ ਹੁੰਦਾ ਇੱਥੇ ਦਾ, ਸਿਰਫ ਉਹ ਹੈ।
ਉਹਨਾਂ ਨੇ ਕੋਈ ਲੁੱਟ ਨਹੀਂ ਕਰੀ, ਕੁਛ ਨਹੀਂ ਕਰਿਆ, ਬਿਲਕੁਲ ਸਹੀ ਨੇ, ਸਿੱਧੀ ਗੱਲ ਹੈ ਜਿਹੜੀ ਪਾਰਟੀ ਹੈ
ਮਤਲਬ ਤੁਸੀਂ ਕਹਿ ਰਹੇ ਹੋ ਵੀ ਸਾਲ ਤੋਂ ਜੋ ਕੁਛ ਹੋ ਰਿਹਾ ਹੈ ਕਿਸੇ ਨੇ ਕੁਛ ਨਹੀਂ ਕਰਿਆ, ਫਿਰ ਤੁਹਾਨੂੰ ਉਮੀਦ ਕਿੱਥੋਂ ਹੈ?
ਇਹਨੇ ਕਰਿਆ।
ਕਿਹਦਾ ਕਿਹਨੇ
ਉਮੀਦ ਕਿੱਥੋਂ ਹੈ ਤੁਹਾਨੂੰ ਅੱਗੇ? ਮਤਲਬ ਤੁਸੀਂ ਨਵੀਂ ਪਾਰਟੀ ਵੀ ਦੇਖ ਲਈ,
ਅੱਗੇ ਮੀਤਾ ਤਾਂ ਹੋਵੇ ਜੇ ਕੋਈ ਨਵਾਂ ਬੰਦਾ। ਗਾਂਧੀ ਦੀ ਆਮ ਪਾਰਟੀ ਚ ਸੀਗਾ ਹੈ, ਰਾਜ ਰਾਣੀ ਸੀਗੀ, ਉਹ congress ਦੀ ਸੀ, ਦੋਨੇ ਲੜ ਦੋਨੇ ਹੋ ਗਏ, ਉਹਨੇ ਹਰਾਤੀ। ਹੁਣ ਉਹ bjp ਚ ਹੋ ਗਈ, ਉਹ congress ਚ ਹੋ ਗਿਆ। ਇਹਦਾ ਬਦਲ ਬਦਲ ਕੇ ਖੇਡੀ ਜਾਂਦੇ ਨੇ।
ਅੱਜ ਉਹਨੇ ਰਾਣੀ ਨੇ ਕਿਹਾ ਕਿ ਸੀ
ਦਲ ਬਦਲੂਆਂ ਤੋਂ ਵਿਸ਼ਵਾਸ ਨਹੀਂ ਤੁਹਾਨੂੰ?
ਕੋਈ ਬਦਲ ਇਹਨਾਂ ਦਾ ਕੀ ਵਿਸ਼ਵਾਸ ਹੈ ਜਿਹੜੇ ਆਪਦੇ ਆਪਦੇ ਦਾਲੇ ਬਦਲ ਜਾਂਦੇ ਨੇ।
ਕੋਈ ਸੁਧਾਰ ਹੋਣ ਵਾਲਾ ਨਹੀਂ।
ਨਹੀਂ, ਕੋਈ ਸੁਧਾਰ ਨਹੀਂ ਹੁੰਦਾ।
ਅੱਜ ਰਾਣੀ ਨੇ ਆਖਿਆ
ਜੇ ਉਰੇ ਸੁਧਾਰ ਕੋਈ ਕਰ ਵੀ ਦੇਵੇ ਤਾਂ ਮੈਂ ਤੈਨੂੰ ਗਾਰੰਟੀ ਕਰਦਾ, ਲਿਖ ਕੇ ਦੇਣਾ, ਤੂੰ ਮੈਨੂੰ ਉਰੇ ਆ ਕੇ ਫੇਰ ਪੁੱਛ ਲਈ ਵੀ ਕੀ ਸੁਧਾਰ ਹੋਇਆ ਉਰੇ। ਕੋਈ ਸੁਧਾਰ ਕਰਨ ਵਾਲਾ ਨਹੀਂ ਹੈ।
ਠੀਕ ਹੈ, ਧੰਨਵਾਦ ਜੀ। ਤਾਂ ਵੱਖ-ਵੱਖ ਲੋਕਾਂ ਨੇ ਆਪਣੇ ਆਪਣੇ ਵਿਚਾਰ ਰੱਖੇ ਨੇ ਕਿ ਕੀ ਸਮੱਸਿਆ ਹੈ। ਤਾਂ ਹੋਰ ਵੀ ਸਾਡੇ ਨਾਲ ਮੌਜੂਦ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਅਮਨ ਸਿੰਘ ਘਰਾਚੋਂ ਆ। ਮੈਂ ਤਾਂ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਆਪਾਂ ਸਾਨੂੰ, ਅਸੀਂ ਪਾਰਟੀਆਂ ਤਾਂ ਸਾਰੀਆਂ ਸਾਨੂੰ ਚੰਗੀਆਂ ਨੇ।
ਪਾਰਟੀ ਦੱਸੋ ਵੀ ਕਿਹੜੀ ਚੰਗੀ ਲੱਗੀ ਹੈ? ਕੋਈ ਇੱਕ ਦੱਸੋ ਜੀ।
ਕੋਈ ਇੱਕ ਨਹੀਂ, ਇਹ ਤਾਂ ਸਾਰੇ ਰਲੇ ਮਿਲੇ ਨੇ ਯਾਰ।
ਅੱਛਾ।
ਇੱਕ ਪਾਰਟੀ ਛੱਡ ਕੇ ਦੂਜਾ ਦਲ ਬਦਲੂ, ਜਿਹਨੂੰ ਸੀਟ ਮਿਲਦੀ ਹੈ, ਜਿਹਨੂੰ ਬੱਤੀ ਮਿਲਦੀ ਹੈ ਨਾ, ਸੱਚ ਬੋਲ ਰਿਹਾ ਕੌੜਿਆ, ਸੱਚ ਬੋਲਣਾ ਕੌੜਾ। ਜਿਹਨੂੰ ਬੱਤੀ ਚੇਅਰਮੈਨ ਮਿਲਦਾ ਉਹ ਦਲ ਬਦਲ ਲੈਂਦਾ ਪਾਰਟੀ। ਤੇ ਦਲ ਨਾ ਬਦਲੀਏ, ਆਪਣੀਆਂ ਨਸਲਾਂ ਬਚਾਈਏ, ਨਸ਼ਾ ਪੱਤਾ ਦੂਰ ਕਰੀਏ, ਨਾਲੀਆਂ ਦੇ ਚੱਕਰਾਂ 'ਚ ਨਾ ਪਈਏ, ਐਜੂਕੇਸ਼ਨ ਤੇ ਹੈਲਥ ਦਾ ਬਾਰੇ ਆਪਾਂ ਮੰਗ ਕਰੀਏ। ਬਹੁਤ ਹੀ ਮਤਲਬ ਪੰਜਾਬ ਨੂੰ ਜਿਹੜੇ ਸੋਚ ਕੇ ਮਤਲਬ ਸਰਕਾਰ ਲਿਆਂਦੀ ਸੀ ਉਹ ਹੋਇਆ ਨਹੀਂ। ਮੰਨ ਲਓ ਭਗਵੰਤ ਮਾਨ ਸਾਹਿਬ, ਮੈਂ ਕਹਿਣਾ ਵੀ ਵਧੀਆ ਗੱਲ ਹੈ, ਵਧੀਆ ਬੰਦਾ ਹੈ, ਪਰ ਉਹ ਚੱਕ ਕੇ ਤਾਂ ਉਹੀ ਕਰੀ ਜਾਂਦਾ। ਦੂਜੀਆਂ ਪਾਰਟੀਆਂ 'ਚੋਂ ਲੈਣ ਦੀ ਕੀ ਲੋੜ ਹੈ? ਨਵੇਂ ਮੁੰਡਿਆਂ ਨੂੰ ਉਹ ਦੇਣ, ਪੜ੍ਹੇ ਲਿਖੇ ਬੰਦੇ ਆਉਣ ਅੱਗੇ। ਮੈਂ ਉਹੀ ਕਹਿਣਾ ਵੀ
ਰੁਜ਼ਗਾਰ ਨੂੰ ਲੈ ਕੇ ਜਾਂ ਨਸ਼ੇ ਨੂੰ ਲੈ ਕੇ ਦੱਸੋ ਕੀ ਹਾਲਾਤ ਨੇ ਇੱਧਰ?
ਨਸ਼ੇ ਨੂੰ ਤਾਂ ਵੀਰੇ ਉਹੀ ਚੀਜ਼ ਹੈ, ਸਾਡੇ ਤਾਂ ਯਾਰ ਘਰਾਂ ਚੋਂ 'ਚ ਹੀ 5-7 ਬੰਦੇ ਮਰ ਗਏ ਟੀਕਿਆਂ ਨਾਲ, ਕੀ ਕਰ ਸਕਦੇ ਹਾਂ?
ਨਸ਼ਾ ਤਾਂ ਦੂਈ ਵੱਧ ਹੈਗਾ ਜੀ,
ਕੋਈ ਹਾਲਾਤ ਚੇਂਜ ਨਹੀਂ ਹੋਏ, ਚੇਂਜ ਨਹੀਂ ਮਤਲਬ ਉਹੀ ਚੀਜ਼ ਹੈ ਯਾਰ। ਇਹ ਸਾਰੇ ਮੈਂ ਉਹੀ ਬੇਨਤੀ ਕਰਨਾ ਚਾਹੁੰਦਾ ਸਾਰੇ ਲੋਕਾਂ ਨੂੰ ਵੀ ਮਿਹਨਤ ਕਰੀਏ, ਇਹਨਾਂ ਬਾਰੇ ਨਾ ਲੱਗੀਏ ਆਪਾਂ। ਆਪਣੇ ਵੋਟ ਦੇਣ ਦਾ ਅਧਿਕਾਰ ਹੈ, ਵੋਟ ਦਿਓ। ਪਰ ਗੁਰਮੁਖ ਸਿੰਘ ਮੁਸਾਫਰ ਹੋਰੀ ਸੁਣੇ ਨੇ ਜੀ?
ਜੀ ਜੀ ਜੀ।
ਉਹਨਾਂ ਵਰਗਾ ਰਾਜ ਨਹੀਂ ਆ ਸਕਦਾ। ਜਦੋਂ ਉਹਨੂੰ ਕਿਹਾ ਸੀਗਾ ਵੀ ਭਾਈ ਆਹ ਤੁਹਾਡਾ ਸਰਕਾਰੀ ਬੱਸ ਅੱਜ ਤੁਹਾਡਾ ਖਤਮ ਹੋ ਗਿਆ, ਇਹਨੂੰ ਖਤਮ ਕਰ ਦਿਓ, ਮਤਲਬ ਖਾਲੀ ਕਰ ਦਿਓ। ਉਹਨਾਂ ਨੇ ਕਸਹਿਰਾ ਚੱਕਿਆ ਸੀਗਾ, ਆ ਗਏ ਸੀ ਆਪਣੇ ਕੋਲ, ਤੇ ਉਦੋਂ ਬਾਅਦ ਫਿਰ ਗੱਡੀ ਬੱਸ 'ਚ ਉਸੇ ਵਕਤ ਬਹਿ ਗਏ ਸੀ। ਉਹ ਉਹਨਾਂ ਵਰਗਾ ਰਾਜ ਨਹੀਂ ਆ ਸਕਦਾ। ਮਹਿੰਦਰ ਸਿੰਘ ਰੰਧਾਵਾ ਨੂੰ ਕੋਈ ਜਾਣਦਾ ਹੀ ਨਹੀਂ, ਜਿਹਨੇ ਇੰਨਾ ਕੰਮ ਕੀਤਾ ਹੈ ਪੰਜਾਬ ਬਾਰੇ। ਉਹ ਨਵੇਂ ਸੋਹਣ ਸਿੰਘ ਭਕਨਾ ਹੋ ਗਿਆ, ਸ਼ਹੀਦ ਊਧਮ ਸਿੰਘ ਹੋ ਗਿਆ, ਕਰਤਾਰ ਸਿੰਘ ਸਰਾਭਾ ਹੋ ਗਿਆ, ਸ਼ਹੀਦ ਭਗਤ ਸਿੰਘ ਹੋ ਗਿਆ, ਤੇ ਉਹ ਉਹੀ ਸ਼ਹੀਦ ਹੋ ਗਏ ਬਾਈ। ਉਹਨਾਂ ਨੂੰ ਦੇਸ਼ ਨਾਲ ਪਿਆਰ ਸੀ, ਇਹਨਾਂ ਕਿਸੇ ਨੂੰ ਦੇਸ਼ ਨਾਲ ਪਿਆਰ ਹੈਗਾ।
ਕਿ ਲੋਕਾਂ ਨੂੰ ਲੋਕ ਜਾਗਰੂਕ ਨਹੀਂ ਹੈਗੇ ਜਾਂ ਲੋਕ ਪੜ੍ਹਦੇ ਨਹੀਂ ਹੈਗੇ ਜਾਂ ਅਵੇਅਰ ਨਹੀਂ ਹੈਗੇ, ਕਾਰਨ ਕੀ ਹੈ?
ਜਿੰਨਾ ਰਾਜ
ਲੋਕ ਫਿਰ ਸਮਝ ਕਿਉਂ ਨਹੀਂ ਰਹੇ?
ਲੋਕ ਤਾਂ ਵੀਰੇ ਦੇਖ ਲੈਂਦੇ ਨੇ, ਐਜੂਕੇਸ਼ਨ ਦੀ ਕਮੀ ਹੈ, ਪੜ੍ਹੇ ਲਿਖੇ ਘੱਟ ਨੇ ਪੰਜਾਬ 'ਚ। ਵੈਸੇ ਨਵੇਂ ਮੁੰਡੇ ਪੜ੍ਹੇ ਲਿਖੇ ਆ ਰਹੇ ਨੇ, ਆਉਣਾ ਵੀ ਚਾਹੀਦਾ। ਜਿਹੜੀਆਂ ਸਾਨੂੰ ਮੰਗਾਂ ਮੰਗਣੀਆਂ ਚਾਹੀਦੀਆਂ ਨੇ, ਹੈਲਥ ਐਜੂਕੇਸ਼ਨ ਹੋ ਗਿਆ, ਉਹਨੂੰ ਕਿਉਂ ਨਹੀਂ ਅੱਗੇ ਲੈ ਕੇ ਆ ਰਹੇ?
ਉਹ ਕਹਿੰਦੇ ਵੀ ਹਸਪਤਾਲਾਂ ਚਲੇ ਜਾਓ, ਫ੍ਰੀ ਇਲਾਜ ਹੈ।
ਪੰਜਾਬੀ ਦਾ ਖਾਤਮੇ ਕਰ ਰਹੇ ਨੇ ਆਪਣੀ,
ਕੋਈ ਫ੍ਰੀ ਇਲਾਜ ਨਹੀਂ ਹੈਗਾ। ਆਹ ਦੇਖੋ ਮੋਦੀ ਨੇ ਉਦਘਾਟਨ ਕਰਤਾ ਇੱਥੇ ਆਪਣੇ PGI ਕਾਬਦਾ ਕੋਠੀ, ਕੋਈ ਉਹ ਨਹੀਂ ਹੈਗਾ, ਨਾ ਐਮਰਜੈਂਸੀ ਹੈ ਉੱਥੇ, ਨਾ ਕੋਈ ਬੱਸ ਹੈ।
ਪੰਜਾਬੀ ਦਾ ਖਾਤਮੇ ਕਰ ਰਹੇ ਨੇ। ਨਹੀਂ, ਮੈਂ ਦੱਸਦਾ ਇਹ ਰਾਜ ਹੋਊਗਾ। ਹੰਸ ਰਾਜ ਘੇਰ ਲਿਆ ਹੈ, ਉਹਨਾਂ ਨੂੰ ਕਹਿੰਦਾ ਤੁਸੀਂ ਜੱਟਾਂ ਨੂੰ ਕਹਿੰਦਾ ਤੁਸੀਂ ਦੇਖਦੇ ਜਾਓ, ਸਾਡੀ ਇੱਕ ਤਰੀਕ ਆਉਣ ਦਿਓ, ਫਿਰ ਸੁੱਟੋ। ਫਿਰ ਉਹ ਇਹ ਕੋਈ ਰਾਜ ਕਰਨਾ ਇਹਨਾਂ ਦਾ? ਜਦ ਇਹ ਹੁਣੇ ਦੇ ਰਹੇ ਨੇ ਵੀ ਤੁਹਾਨੂੰ ਠੋਕਾਂਗੇ, ਫਿਰ ਇਹ ਗਾਹਾਂ ਜਾ ਕੇ ਕੀ ਕਰਨਗੇ? ਉਹ ਧਮਕੀ ਤਾਂ ਦਿੱਤੀ ਆ ਪੂਰੀ ਉਹਨੇ। ਹੰਸ ਰਾਜ, ਹੰਸ ਨੇ ਕਹਿੰਦਾ ਮੈਨੂੰ ਘੇਰ ਤਾਂ ਹੁਣ ਤਾਂ ਲਿਆ, ਕਹਿੰਦਾ ਇੱਕ ਤਰੀਕ ਟੱਪਣ ਦਿਓ, ਫਿਰ ਦੇਖਿਓ ਤੁਸੀਂ ਤੁਹਾਡਾ ਕੀ ਹਾਲ ਹੋਊਗਾ।
ਉਹ ਨਾਰਾਜ਼ ਨੇ, ਕਹਿੰਦੇ ਸਾਡੇ ਤੋਂ ਤੰਗ ਬੜਾ ਕਰਿਆ ਹੋਇਆ ਕਿਸਾਨਾਂ ਨੇ।
ਉਹ ਤੰਗ ਤਾਂ ਆਪ ਹੀ ਕਰਿਆ, ਉਹਨਾਂ ਨੂੰ ਨਹੀਂ ਪਤਾ ਵੀ ਮਾਮਾ ਭੈਣਾਂ ਦਾ ਆਪਣੀ ਕਿ ਕਿਹੜਾ ਪੁਲਿਸ ਵਾਲੇ ਹੀ ਲੰਗਰ ਸਕਦਾ ਨਾ ਜਾਂ ਕੁਛ ਨਹੀਂ ਕਰਦਾ, ਕਿਹੜਾ ਕਰਦਾ। ਮੁੜ ਕੇ ਡਾਂਗਾ ਫਿਰ ਉਹਨਾਂ ਦੀ ਮਾਰਦੇ ਨੇ ਖਾ ਕੇ ਉਹਨਾਂ ਦੀ।
ਤੁਸੀਂ ਅੰਮ੍ਰਿਤਧਾਰੀ ਹੋ, ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਦਾ ਮੁੱਦਾ ਉੱਠ ਰਿਹਾ ਵੀ ਚੋਣਾਂ ਹੋਣੀਆਂ ਚਾਹੀਦੀਆਂ ਨੇ, ਅੱਗੇ ਪਈ ਜਾ ਰਿਹਾ ਕੰਮ, ਹੋਣੀਆਂ ਚਾਹੀਦੀਆਂ ਨੇ।
ਮੈਂ ਤਾਂ ਕਹਿੰਦਾ ਚੋਣਾਂ ਮੇਰੀ ਤਾਂ ਕਿਸੇ ਨੇ ਵੋਟ ਹੀ ਨਹੀਂ ਬਣਾਈ।
ਥੋੜੀ ਵੋਟ ਨਹੀਂ ਬਣੀ।
ਨਾ ਮੈਂ 10 ਗੇਲ ਫਾਰਮ ਭਰਤੇ। ਇਹ ਕਹੇ ਲੋਕਾਂ ਦੇ ਦਿਲ 'ਚ ਇਹ ਚੀਜ਼ ਹੈਗੀ ਵੀ ਸਾਨੂੰ ਖਮਨੀ ਕਿੰਨਾ ਕੁ ਵੋਟਾਂ ਵਾਲੇ ਦੇ ਦੇਣਗੇ। ਮੇਰਾ ਇੱਕ ਗੱਲ, ਮੇਰੇ ਇੱਥੇ ਖੰਭੇ ਆ ਗਏ, ਮੇਰੇ ਇੱਥੇ ਕਿਸੇ ਦੀ ਮੇਰੇ ਠੇਕੇ ਤੇ ਜ਼ਮੀਨ ਲਈ ਹੋਈ ਸੀ ਬਾਈ, ਮੈਨੂੰ ਉਹ ਖੰਭਿਆਂ ਦਾ ਉਹ ਤਿੰਨ ਚਾਰ ਜਿਹੜਾ 4000 ਰੁਪਏ ਦੀ ਆ ਗਿਆ। ਉਸ ਤੋਂ ਬਾਅਦ ਮੇਰੇ ਨਾਲ ਤੇ 12,000 ਦਾ ਚੈੱਕ ਕੱਟ ਗਿਆ। ਮੇਰੇ ਲਈ ਸਾਰਾ ਪਿੰਡ ਆ ਗਿਆ ਖਰਾਣਾ, ਕਹਿੰਦਾ ਤੇਰੇ ਬਾਈ ਚੈੱਕ ਹੈ। ਮੈਂ ਚੈੱਕ ਨਹੀਂ ਲੈਂਦਾ, ਮੈਂ ਹਰਾਮ ਦੀ ਚੀਜ਼ ਖਾਣ ਵਾਲਾ ਨਹੀਂ। ਮੈਂ ਭਗਵਾਨ ਤੋਂ ਮੰਗਦਾ ਵੀ ਜਿਹੜਾ ਉਹ ਦੇਵੇ, ਚਾਹੇ ਮੈਨੂੰ ਭੁੱਖਾ ਰੱਖ ਦੇ, ਮੈਂ ਭੁੱਖਾ ਵੀ ਰਹਿ ਜੂ। ਮੈਂ ਕੋਈ ਪਾਰਟੀ ਨਾਲ, ਕੋਈ ਕਿਸੇ ਮੈਂਬਰੀ ਸਰਪੰਚ ਨਾਲ, ਕਿਸੇ ਨਾਲ ਨਹੀਂ, ਮੈਂ ਸਿਰਫ ਗੁਰੂ ਘਰ ਤੋਂ ਬਿਨਾਂ, ਗੁਰੂ ਘਰ 'ਚ ਜਿੰਨੀ ਮਰਜ਼ੀ ਸੇਵਾ ਕਰਾ, ਮੈਂ ਕਰਦਾ ਵੀ।
ਚੰਗੀ ਗੱਲ ਹੈ ਜੀ।
ਹਾਂ, ਆਪਾਂ ਇਹ ਚੀਜ਼ਾਂ ਦੇ ਲਾਇਕ ਨਹੀਂ ਬਈ। ਲੋਕ ਤਾਂ ਖਾ ਕੇ ਕਹਿੰਦੇ ਨੇ ਬੱਲੇ ਬੱਲੇ, ਕੀ ਦੇਖਣਾ ਉੱਥੇ? ਦੇਖਣਾ ਤਾਂ ਇੱਥੇ ਹੀ ਪਤਾ ਲੱਗ ਜਾਂਦਾ ਜਦ ਕਿਸੇ ਦੀ ਲਾਤ ਦਾ ਪੈਰ ਵਿੰਗਾ ਹੋ ਗਿਆ ਤਾਂ ਕੁਛ ਹੋ ਗਿਆ, ਕਿਸੇ ਕੁਛ ਹੁੰਦਾ ਹੈ। ਕਿਉਂ ਨਹੀਂ ਦੁਨੀਆ ਤੇ? ਇਮਾਨਦਾਰ ਮਹਾਰਾਜਾ ਰਣਜੀਤ ਸਿੰਘ ਨੂੰ ਕਿਉਂ ਯਾਦ ਕਰਦੇ ਨੇ? ਕੈਰੋਂ ਨੇ ਰਾਜ ਕੀਤਾ ਸੀ, ਪਟਵਾਰੀਆਂ ਨੇ ਹੜਤਾਲ ਕਰੀ ਤੀ। ਪਟਵਾਰੀ ਕਹਿੰਦਾ ਜੀ ਸਾਡਾ ਗੁਜ਼ਾਰਾ ਨਹੀਂ ਹੁੰਦਾ। ਕਹਿੰਦਾ ਚੰਗਾ ਨਹੀਂ ਗੁਜ਼ਾਰਾ ਹੁੰਦਾ, ਕਹਿੰਦਾ ਦੱਸੋ ਕਾਹਤੋਂ ਨਹੀਂ ਹੁੰਦਾ? ਕਹਿੰਦਾ ਆ ਜਿਓ ਫਿਰ। ਉਹ ਕੱਲਾ ਕਸਹਿਰਾ ਪਾ ਕੇ, ਬਨੈਣ ਪਾ ਕੇ ਕੋਠੇ ਤੇ ਚੜ ਗਿਆ। ਉਹ ਆ ਬਾਈ ਵਾਂਗੂ ਆ ਗਏ ਜੱਜ ਕੇ, ਕਹਿੰਦਾ ਹਾਂ ਦੱਸੋ। ਕਹਿੰਦਾ ਸਾਡਾ ਗੁਜ਼ਾਰਾ ਨਹੀਂ ਹੁੰਦਾ। ਕਹਿੰਦਾ ਮੈਂ ਕੱਲੇ ਕਸਹਿਰੇ ਤੇ ਬਨੈਣ ਚ ਕਰਦਾ ਤੁਹਾਡੇ। ਕਹਿੰਦਾ ਭੈਣ ਦੇ ਪੈਂਟ ਕਮੀਜ਼ਾਂ ਪਾਈਆਂ ਨੇ। ਕਹਿੰਦਾ ਲਿਆ ਰੇਡਰ ਨੂੰ, ਕਹਿੰਦਾ ਕਲਮ ਚੱਕ। ਅੱਜ ਹੜਤਾਲ ਕਰਦੇ ਰਹੇ ਇੰਨੇ ਸਾਲਾਂ 'ਚ।
ਆਵੇ ਇਹਨਾਂ ਨੇ ਕਿਹਾ
ਡਾਕੂ ਫੜ ਕੇ ਉਹਨੇ ਵੱਡੇ ਚੌਂਕ ਦੇ ਵਿੱਚ ਟਰੈਕਟਰ ਦੇ ਗੈਲ ਘੁਮਾ ਕੇ ਮਾਰੇ ਤੇ।
ਵੀ ਹਾਂ ਵੀ ਅਸੀਂ ਹੋਰ ਰੱਖਦੇ ਆ ਮੁੰਡੇ।
ਹਾਂ ਹਾਂ
ਕਿਹੜੇ ਮੁੰਡੇ ਜੀ?
ਵੀ ਜਿਹੜੇ ਪਟਵਾਰੀ, ਵੀ ਜੇ ਤੁਸੀਂ ਨਹੀਂ ਨੌਕਰੀ ਤੇ ਆਉਣਾ ਤਾਂ ਅਸੀਂ ਹੋਰ ਰੱਖਦੇ ਆ। ਭਗਵੰਤ ਮਾਨ ਨੇ ਕਿਹਾ।
ਹਾਂ, ਕਿਹਾ ਸੀਗਾ।
ਹਾਂ, ਕਿਹਾ ਭਗਵੰਤ ਮਾਨ ਨੇ, ਕਹਿੰਦਾ ਅਸੀਂ ਜੇ ਤੁਸੀਂ ਜਾਓ ਘਰ ਨੂੰ, ਕਹਿੰਦਾ ਮੁੜ ਕੇ ਨਹੀਂ ਰੱਖਣਾ ਤੁਹਾਨੂੰ, ਕਹਿੰਦਾ ਅਸੀਂ ਹੋਰ ਰੱਖਦੇ ਹਾਂ।
ਆਹੋ, ਉਹੀ ਘਟਨਾ ਫੇਰ ਵਾਪਰੀ
ਹਾਂ ਹਾਂ,
ਦਾ ਮੁੰਡਾ ਰੱਖਿਆ ਹੋਇਆ ਸੀ ਇੱਕ ਹੈਗਾ ਸਾਡੇ ਪਿੰਡ ਦਾ ਜਮਾਈਏ ਦੀ ਹੈ, ਉਹਨੇ ਕੀ ਕੀਤਾ, ਉਹਨੂੰ ਆਉਂਦਾ ਕੁਛ ਨਹੀਂ ਸੀ।
ਇੱਕ ਆਪਣੇ ਸੰਗਰੂਰ ਦੇ ਵਿੱਚ।
ਮੈਂ ਮਾਰਕੀਟ ਫੀਸ ਭਰਨ ਜਾਂਦਾ ਹੁੰਦਾ, ਮੈਂ ਸੈਲਰ 'ਚ ਲੱਗਿਆ ਹੋਇਆ ਸੀਗਾ ਬਈ 20-22 ਸਾਲ ਸੈਲਰ 'ਚ ਲਾਏ ਤੇ। ਉਹਨੂੰ ਆਉਂਦਾ ਨਹੀਂ, ਉਹ ਚੈੱਕ ਨਾ ਭਰਨ, ਦਾਰੂ ਪੀ ਕੇ ਮਰ ਗਿਆ ਵੀ ਮੈਂ ਹੁਣ ਕਰਾਂਗੇ ਕੀ। ਹੁਣ ਉਹਦਾ ਮੁੰਡਾ ਵਿਚਾਰਾ ਪੜ੍ਹਿਆ ਲਿਖਿਆ ਤੇ ਉਹਨੂੰ ਫੇਰ ਦੁਬਾਰੇ ਨੌਕਰੀ ਮਿਲੀ ਹੈ। ਹਾਂ, ਇਹ ਅਨਪੜ੍ਹ ਤਾਂ ਇਹਨਾਂ ਨੇ ਭੈਣ ਦਾ ਤਹਿਸੀਲਦਾਰ ਪਟਵਾਰੀ ਲਾ ਰੱਖੇ ਨੇਗੇ। ਹੈ ਦੇਸ਼ ਕੀ ਤਰੱਕੀ ਕਰ ਲੂਗਾ?
ਅੱਗੇ ਅੱਗੇ ਹੁਣ ਕੀ ਕਰਦੇ ਨੇ?
ਭਾਜੀ, ਜਿਹੜੇ ਤੁਹਾਡੇ ਉਮੀਦਵਾਰ ਖੜੇ ਨੇ ਨਾ, ਤੁਹਾਨੂੰ ਪਤਾ ਹੀ ਹੈ ਵੀ ਸਾਰੀਆਂ ਪਾਰਟੀਆਂ ਨੇ ਖਿਲਾਰੇ ਹੋਏ ਨੇ, ਉਹਨਾਂ 'ਚੋਂ ਕੋਈ ਤਾਂ ਲੱਗਦਾ ਹੋਊਗਾ ਵੀ ਹਾਂ ਅਸੀਂ ਜੇ ਚੁਣੀਏ ਅੱਗੇ ਸਾਡੇ ਲਈ ਕੰਮ ਕਰੂਗਾ, ਕਿ ਕੋਈ ਨਹੀਂ ਲੱਗਦਾ?
ਚੁਣਨ ਦਾ ਲੋਕ ਉਹਨੂੰ ਵੋਟ ਪਾਉਣਗੇ, ਮੈਂ ਦੱਸਦਾ ਤੈਨੂੰ, ਜਿਹੜਾ ਕੋਈ ਥੈਲੀ ਦੇ ਗਿਆ ਉਹਨੂੰ ਪਾ ਦੇਣਗੇ ਲੋਕ, ਉਹਦਾ ਬੌਲੇ ਲੋਕ ਨੇਗੇ।
ਦੇਖੋ ਵੀਰੇ, ਸਾਰਿਆਂ ਨੂੰ ਪਹਿਲਾਂ ਦੇ ਕੇ ਮੌਕਾ ਦੇਖ ਲਿਆ। ਵੈਸੇ ਹੈਗਾ ਹੁਣ ਸੇਖੋਂ, ਉਹ ਵੀ ਮਤਲਬ ਜਦੋਂ ਕੁਰਸੀ ਮਿਲ ਜਾਂਦੀ ਹੈ ਨਾ ਹਰੇਕ ਨੂੰ, ਉਹਦਾ ਐਟੀਟਿਊਡ ਚੇਂਜ ਹੋ ਜਾਂਦਾ।
ਕੋਈ ਤਰੱਕੀ ਕਰਨੀ ਕੋਈ ਦੇਖਣ ਵਾਲਾ ਨਹੀਂ ਹੈ।
ਤੁਹਾਡੇ ਭਗਵੰਤ ਮਾਨ ਦੱਸੋ ਵੀ ਜਿਵੇਂ ਪਹਿਲਾਂ ਉਹਨਾਂ ਨੇ ਲੋਕਾਂ ਨੂੰ ਜਾਗਰੂਕ ਕਰਿਆ ਸੀ।
ਭਗਵੰਤ ਮਾਨ ਸਾਹਿਬ ਕਹਿੰਦੇ VIP culture ਉਹ ਕਰ ਦਾਂਗੇ, ਤੀਜੇ ਦਿਨ ਵੀਰੇ ਇੱਥੇ ਦੁਨੀਆ ਤੰਗ ਹੁੰਦੀ ਹੈ ਯਾਰ। ਆਹ ਸਾਰਾ ਰੋਡ ਜਾਮ ਹੋ ਜਾਂਦਾ ਤੁਹਾਡਾ ਜਾਣਾ ਮੇਨ ਰੋਡ ਤੇ ਉਹ ਮੇਨ ਰੋਡ, ਲੋਕਾਂ ਪਬਲਿਕ ਦਾ ਕੀ ਉਹ ਹੈ।
ਕੋਠੀ ਇੱਧਰ ਲਾਈਨ ਕਰਕੇ ਤਾਂ ਧਰਨਾ ਦਾ ਮੇਨ ਧਰਨਾ ਨਹੀਂ ਚੱਕਿਆ ਗਿਆ ਅੱਜ ਤੱਕ ਉਹ ਤਾਂ।
ਤੁਸੀਂ ਬਹਿ ਕੇ ਗੱਲ ਕਰੋ ਜੇ ਵੀ ਕਰਨੀ ਹੈ ਕੋਈ ਮਤਲਬ ਮਸਲਾ। ਦੂਜੇ ਮਤਲਬ ਆਪਾਂ ਨੂੰ ਉਹ ਨਹੀਂ ਹੈਗਾ ਵੀ ਅਧਿਕਾਰ ਨਹੀਂ ਹੈਗਾ ਵੀ ਜਨਤਾ ਨੂੰ ਆਪਾਂ ਤੰਗ ਕਰੀਏ ਨਾ।
ਉਹ ਪੱਕੇ ਮਕਾਨ ਬਣਾ ਰੱਖੇ ਨੇ ਉੱਤੇ ਦੇ ਧਰਨੇ ਵਾਲਿਆਂ ਨੇ, ਤੁਸੀਂ ਦੇਖਿਆ ਉਹਨੇ ਪੁਲ ਦੇ ਥੱਲੇ
ਤੇ ਤੁਸੀਂ ਬਾਕੀ ਪੁੱਛ ਲਿਓ ਹੋਰ ਤੋਂ, ਇਹ ਨਹੀਂ ਕਹਿੰਦੇ ਵੀ ਕਿਸਾਨਾਂ ਦੀਆਂ ਮੰਗਾਂ ਨੇ ਮੰਗੀਆਂ ਜਾਣ ਯਾਰ, ਜਾਇਜ਼ ਨੇ।
ਪਰਸੋਂ ਨਾ ਤਾਂ ਆਪਣੇ ਕਾਹ ਤਰੀਕ ਦੀ ਉਹ ਆਪਣੇ ਜਿੱਦਾਂ 10ਵੀਂ ਦੀ
ਇੱਧਰ ਨੂੰ ਹੋ ਜਾਓ ਜੀ ਪਿੱਛੇ ਨੂੰ, ਇੱਧਰ ਨੂੰ ਹੋ ਜਾਓ ਜੀ ਪਿੱਛੇ ਨੂੰ।
10ਵੀਂ 18 ਤਰੀਕ ਦੀ।
18 ਤਰੀਕ ਨੂੰ 10ਵੀਂ ਦੀ ਮੈਂ ਉਰੇ ਬੈਠਾ, ਇਧਰੋਂ ਮੁੰਡਾ, ਦੋ ਮੁੰਡੇ, ਇੱਕ ਜਨਾਨੀ ਨਾ ਨਾਲ ਮੋਟਰਸਾਈਕਲ ਤੇ ਆ ਰਹੀ ਹੈ ਤੇ ਇਧਰੋਂ ਗੱਡੀ ਆਈ। ਗੱਡੀ ਦਾ ਕਸੂਰ ਨਹੀਂ ਗੱਡੀ ਵਾਲੇ ਦਾ, ਮੁੰਡਿਆਂ ਦਾ ਕਸੂਰ ਜਿਹੜੇ ਮੋਟਰਸਾਈਕਲ ਲੈ ਕੇ ਆਉਂਦੇ ਤੇ ਉਹਨਾਂ ਨੇ ਆ ਕੇ ਚੱਕ ਲਈ ਗੱਡੀ। ਹੁਣ ਗੱਡੀ ਵਾਲੇ ਦਾ ਕਸੂਰ ਬਣਾਉਂਦੇ ਨੇ, ਪੁਲਿਸ ਵਾਲੇ ਵੀ ਬਣਾਉਂਦੇ ਨੇ, ਲੋਕ ਵੀ ਬਣਾਉਂਦੇ ਨੇ। ਮੇਰੇ ਨਾਲ ਕਰੋ ਗੱਲ ਜਿਹੜੀ ਕਰਨੀ ਹੈ, ਮੈਂ ਬਿਆਨ ਦਿੰਦਾ ਵੀ ਮੋਟਰਸਾਈਕਲ ਵਾਲਾ ਕਸੂਰ ਦੀ ਹੈ। ਉਹਨਾਂ ਦਾ 3-4 ਲੱਖ ਰੁਪਏ ਲੱਗ ਗਿਆ ਉੱਥੇ amritsar ਹਸਪਤਾਲ 'ਚ।
ਤੈਨੂੰ ਹਾਥੀ ਦੀ
ਉਹਦਾ
ਅਜੇ ਤੋਂ
ਮੈਂ
ਇੰਸ਼ੋਰੈਂਸ ਹੋਊਗਾ।
ਹਾਂ ਹਾਂ।
ਦੱਸਦਾ, ਹਾਥੀ ਦੀ ਪੈੜ ਸਾਰੀ ਪੈੜ ਆ ਜਾਣਾ। ਤੁਹਾਨੂੰ ਕੋਈ ਦਿਲੋਂ ਸੱਚੀ ਗੱਲ ਨਹੀਂ ਦੱਸੂਗਾ, ਦੱਸਦਾ ਐ ਨਹੀਂ। ਅੱਜ ਕਿਤੇ ਬਾਹਰ ਖਿਲਾਫ ਕਹਿੰਦੀ ਧੜਕੇ ਨੂੰ ਪੁਲਿਸ ਆ ਕੇ ਉਹਨੂੰ ਚੱਕ ਕੇ ਲੈ ਜੂਗੀ, ਉਹਨੂੰ ਛਡਾਉਣ ਵਾਲਾ ਕੌਣ ਹੈ? ਪਹਿਲਾਂ ਮੈਨੂੰ ਐਂ ਦੱਸੋ। ਸੱਤ ਬਿਆਨ ਤਾਂ ਤੁਸੀਂ ਲਈ ਜਾਂਦੇ ਹੋਗੇ ਹੈ, ਜਾ ਕੇ ਤੁਸੀਂ ਉੱਥੇ ਮੀਡੀਆ ਤੇ ਲਾ ਦੋਗੇ, ਕੋਈ ਪੁੱਛਦਾ ਉਰੇ? ਸਰਪੰਚ ਵੀ ਕਹੂ ਚੰਗਾ ਹੋਇਆ ਸਮਾਜ ਦੇ ਸਾਲੇ ਤੇ ਹੁਣ ਤੇ 2 ਕਿੱਲੇ ਲੈ ਲਾਂਗੇ। ਆਹ।
ਭਗਵੰਤ ਮਾਨ ਦੀ ਗੱਲ ਕਰ ਰਹੇ ਸੀ। ਆਖਰੀ ਸਵਾਲ ਮੇਰਾ ਵੀ ਇੱਧਰ ਪਹਿਲਾਂ ਆਉਂਦੇ ਸੀਗੇ, ਐਮਪੀ ਬਣੇ, ਉਸ ਤੋਂ ਬਾਅਦ ਜਦੋਂ ਮੁੱਖ ਮੰਤਰੀ ਬਣੇ, ਹੁਣ ਉਹਨਾਂ ਦਾ ਵਿਹਾਰ ਕਿਵੇਂ ਆ ਆਪਣੇ ਸੰਗਰੂਰ ਦੇ ਨਾਲ?
ਤੁਸੀਂ ਦੇਖ ਲਓ ਵੀਰੇ, ਵਿਹਾਰ ਤਾਂ ਠੀਕ ਹੈ, ਆਪਾਂ ਕਹਿ ਨਹੀਂ ਸਕਦੇ, ਭਰਾ ਤਾਂ ਸਾਡੇ ਪਿੰਡ ਬਾਰੇ ਕਰ ਰਹੀ ਹੈ ਕੁਛ ਤੇ ਵਧੀਆ ਕੰਮ ਕਰ ਰਹੇ ਨੇ ਮੁੰਡੇ, ਪਰ ਸਾਰੇ ਕਿਤੇ ਹੋਣਾ ਚਾਹੀਦਾ।
ਸਮੱਸਿਆਵਾਂ ਹੈਗੀਆਂ ਨੇ ਨਾ।
ਪੰਜਾਬ ਨੂੰ ਕੀ ਹੈ, ਇੱਕੋ ਅੱਖ ਨਾਲ ਦੇਖੋ। ਸੰਗਰੂਰ 'ਚ ਇਹ ਨਹੀਂ ਵੀ ਸੰਗਰੂਰ 'ਚ ਹੋ ਗਿਆ, amritsar ਛੱਡ ਦਈਏ ਆਪਾਂ ਜਾਂ ਕੋਈ, ਹਰੇਕ ਨੂੰ ਲੈ ਕੇ ਦੇਖੋ। ਮੈਂ ਮੁੱਦਾ ਭਗਵੰਤ ਮਾਨ ਸਾਹਿਬ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਵੀ ਐਜੂਕੇਸ਼ਨ ਤੇ ਹੈਲਥ ਬਾਰੇ ਜਿਹੜਾ ਵਾਅਦਾ ਕੀਤਾ ਨਾ, ਉਹ ਪੂਰੇ ਕਰੋ। ਨਾਲੀਆਂ ਹੋਰ ਬਾਕੀ ਸਾਰਾ ਕੁਝ ਬਣ ਜੂਗਾ ਜੇ ਪੰਜਾਬ ਦੇ ਮੁੰਡੇ ਕੁੜੀਆਂ ਪੜ੍ਹ ਜਾਣਗੀਆਂ ਤੇ ਵਧੀਆ ਹੋਊਗਾ। ਕਿਉਂਕਿ ਹੁਸ਼ਿਆਰਪੁਰ ਇਲਾਕੇ 'ਚ ਦੇਖ ਲਓ ਤੁਸੀਂ ਜਾ ਕੇ, ਕੇਰਲਾ 'ਚ ਆ ਕੇ ਦੇਖ ਲਓ ਕਿਉਂ ਲੋਕ ਅੱਗੇ ਨੇ। ਉਹਨਾਂ ਦੀ ਇੱਕ ਡੀਸੀ ਸੀਗੀ ਅੰਗਰੇਜ਼ਾਂ ਵਕਤ ਦੀ, ਪਰ ਉਹਨੇ ਕੀ ਕਰਿਆ, ਉਹ ਕਹਿੰਦੀ ਵੀ ਨਾਲੀਆਂ ਗਲੀਆਂ ਨੂੰ ਛੱਡੋ, ਤੁਸੀਂ ਐਜੂਕੇਸ਼ਨ ਤੇ ਜ਼ੋਰ ਦਿੱਤਾ।
ਤਾਂ ਲੋਕਾਂ ਨੇ ਆਪਣੀ ਆਪਣੀ ਰਾਏ ਸਾਡੇ ਨਾਲ ਸਾਂਝੀ ਕੀਤੀ ਹੈ ਕਿ ਕਿਹੜੀ ਪਾਰਟੀ ਜਾਂ ਉਮੀਦਵਾਰ ਨੂੰ ਪਸੰਦ ਕਰਦੇ ਨੇ ਜਾਂ ਸਮੱਸਿਆਵਾਂ ਕੀ ਨੇ, ਉਹਨਾਂ ਨੇ ਡਟ ਕੇ ਆਪਣੀ ਗੱਲ ਰੱਖੀ ਹੈ। ਕੈਮਰਾਮੈਨ ਗੁਰਿੰਦਰ ਸਿੰਘ ਟਿਵਾਣਾ ਨਾਲ gurpreetsinghchattha, Nidar Punjabi Media, Sangrur.